ਦੇਖੋ, ਇੱਕ ਨਾ ਛੋਟੀ ਜਿਹੀ ਚੀਜ਼ ਆ, ਲਫ਼ਜ਼ ਆ ਮੈਨੀਪੂਲੇਸ਼ਨ। ਚੀਜ਼ਾਂ ਨੂੰ ਮੈਨੀਪੂਲੇਟ ਕਿਵੇਂ ਕੀਤਾ ਜਾਂਦਾ, ਤੋੜਿਆ ਮਰੋੜਿਆ ਕਿਵੇਂ ਜਾਂਦਾ। ਤੁਸੀਂ ਬਹੁਤ ਵੀਡੀਓਜ਼ ਦੇਖੋਗੇ ਉਹ ਪਖੰਡ ਕਰਦਿਆਂ ਦੀਆਂ ਵੀ ਇਹ ਕਰੰਟ ਲੱਗ ਗਿਆ, ਕੁਛ ਕਰ ਗਿਆ, ਉਹ ਕਿਵੇਂ ਹੋ ਰਿਹਾ। ਹਰ ਚੀਜ਼ ਦਾ ਪ੍ਰੋਪਰ ਕੋਰਾਬੋਰੇਟਿਵ ਐਵੀਡੈਂਸ ਹੈ ਸਾਡੇ ਕੋਲ ਟੂ ਸਬਸਟੈਂਸ਼ੀਏਟ ਆਵਰ ਕਲੇਮਸ। ਇਹ ਨਹੀਂ ਹੈ ਕਿ ਸਾਡੇ ਕੋਲ ਨਹੀਂ ਹੈਗੇ ਸਬੂਤ। ਹੁਣ ਮੈਂ ਤੁਹਾਨੂੰ ਗੱਲ ਕਰਾਂ ਕਰੂਸੇਡ ਦੀ, ਉੱਨੀ ਸੌ ਨੌਂ ਦੀ ਕਿਤਾਬ ਹੈ, ਮੈਂ ਤੁਹਾਡੇ ਸਾਹਮਣੇ ਲੈ ਕੇ ਆਉਂਗਾ ਕਿ ਜਿਹਾਦ ਵਰਡ ਹੈ। ਜਿਹਾਦ ਅੱਜ ਦੀ ਡੇਟ 'ਚ ਜੇ ਕੋਈ ਯੂ ਐਸ 'ਚ ਵਰਤਦਾ ਹੈ, ਉਹਦੇ ਉੱਤੇ ਐਫ ਬੀ ਆਈ ਦੀ ਰੇਡ ਹੈ, ਮਿੰਟਾਂ 'ਚ ਪੈਂਦੀ ਹੈ। ਕਰੂਸੇਡ ਦੇ ਐਕਸ਼ਨ ਦੇ ਵਿੱਚ ਜਿਹਾਦ ਸਟਾਰਟ ਹੋਇਆ ਸੀ। ਕਰੂਸੇਡ ਦਾ ਮਤਲਬ ਕੀ ਹੈ ਵੀ ਜਿਹੜੇ ਇਨਫਿਡਲਸ ਨੇ, ਇਨਫਿਡਲਸ ਟਰਮੀਨੋਲੋਜੀ ਕਿਹਦੇ ਲਈ ਵਰਤੀ ਜਾਂਦੀ ਹੈ? ਜੇ ਆਪਾਂ ਥੋੜੇ ਜਿਹੇ ਰਿਲੀਜਨਸ ਦੀ ਡੀਪਰ ਡੈਫੀਨੇਸ਼ਨ 'ਚ ਜਾਈਏ, ਕਿਉਂਕਿ ਇਹ ਵਸੁਧੈਵ ਕੁਟੁੰਬਕਮ ਵਾਲਿਆ ਦੇਸ਼ ਆ। ਇੱਥੇ ਜੇ ਆਪਾਂ ਗੁਰਬਾਣੀ ਦੀ ਗੱਲ ਵੀ ਕਰੀਏ, ਹੈ ਨਾ, ਸਭੇ ਸਾਂਝੀਵਾਲ ਸਮਾਨ ਕੋਈ ਨਾ ਬਾਰਾ ਜੀ।
ਜਿਸੇ ਬਾਰਾ ਜੀ।
ਪਰ ਗੱਲ ਕਰੀਏ ਭਗਵੰਤ ਉਹਨਾਂ ਦਾ ਜਿਹੜਾ ਸਮਾਗਮ ਸੀ, ਉਹ ਤੇ ਹੋ ਚੁੱਕਿਆ
ਗੁਰਸਿੱਖ ਕਿਉਂ ਜਾ ਰਹੇ ਉੱਧਰ? ਕੀ ਕਮੀ ਕਿੱਥੇ ਲੱਗ ਰਹੀ ਹੈ ਪ੍ਰਚਾਰ ਦੀ?
ਹੁਣ ਗੱਲ ਆ ਗਈ ਗੁਰਸਿੱਖ। ਗੁਰ ਕੌਣ ਹੈ, ਸਿੱਖ ਕੀ ਹੈ? ਛੋਟੇ ਛੋਟੇ ਲਫ਼ਜ਼ ਤੋੜੀਏ। ਮਹਿਜ਼ ਤੁਸੀਂ ਇੱਕ ਅਟਾਇਰ ਬਣਾ ਲੈਂਦੇ ਹੋ, ਉਹ ਡਿਸਗਾਈਜ਼ਮੈਂਟ ਤਾਂ ਹੋ ਸਕਦੀ ਹੈ, ਬਹਿਰੂਪ ਪੁਣਾ ਤਾਂ ਹੋ ਸਕਦਾ। ਹੁਣ ਕਿਸੇ ਬੰਦੇ ਨੂੰ ਜਾਣ ਕੇ ਰਿਲੀਜੀਅਸ ਕਨਵਰਜਨਸ ਕਰਨੀ ਹੈ, ਇਸੇ ਤਰੀਕੇ ਦਾ ਕੰਮ ਜੇ ਤੁਸੀਂ ਦੇਖੋ ਡਾਕਟਰ ਜ਼ਕੀਰ ਨਾਇਕ ਨੇ ਕੀਤਾ ਸੀ, ਦੂਜੇ ਰਿਲੀਜਨਸ ਨੂੰ ਤੋੜਨਾ ਮਰੋੜਨਾ, ਉਹੀ ਚੀਜ਼ਾਂ ਇਹ ਕਰ ਰਹੇ ਨੇ। ਇਹੀ ਮੈਂ ਦੱਸਣਾ ਚਾਹੁੰਦਾ ਕਿ ਉਹ ਬੰਦਿਆਂ ਦੇ ਨਾਮ ਵੀ ਨਹੀਂ ਚੇਂਜ। ਹਾਈ ਕੋਰਟ ਦੇ ਐਕਟਿੰਗ ਜੱਜ ਨੇ, ਐਕਟਿੰਗ ਚੀਫ ਜਸਟਿਸ ਨੇ ਪੁੱਛਿਆ ਉਹਨਾਂ ਨੂੰ ਸਵਾਲ ਕਿ ਉਹ ਬੰਦੇ ਨੇ ਆਪਣਾ ਆਧਾਰ ਕਾਰਡ ਤੇ ਨਾਮ ਨਹੀਂ ਚੇਂਜ ਕੀਤਾ, ਆਪਣੇ ਆਪ ਨੂੰ ਸਿੱਖ ਡਿਸਗਾਈਜ਼ ਕਰ ਰਿਹਾ ਤੇ ਉਹ ਪ੍ਰੀਚ ਕ੍ਰਿਸਚੀਅਨਿਟੀ ਕਰ ਰਿਹਾ। ਪੰਦਰਾਂ ਹਜ਼ਾਰ ਇੰਸਟਾਗ੍ਰਾਮ ਤੇ ਫਾਲੋਅਰ ਸੀ, ਉਹਨਾਂ ਨੂੰ ਵੀਡੀਓਜ਼ ਡਿਲੀਟ ਕਰਨੀਆਂ ਪਈਆਂ।
ਪਰ ਅਸੀਂ ਦੇਖਿਆ ਕਈ ਸਿੱਖ ਪਾਸਟਰ ਨੇ ਬੜੇ ਆ, ਗਿੱਲ ਨਾਲ ਲੱਗਦਾ, ਸੰਧੂ ਨਾਲ ਲੱਗਦਾ, ਇਸ ਤਰ੍ਹਾਂ ਦੇ ਕਈ ਪਾਸਟਰ ਜਿਹੜੇ ਸਿੱਖਾਂ ਦੇ ਪੱਗ ਤੇ ਪੱਗ ਰੱਖੀ ਉਹਨਾਂ ਨੇ।
ਤੁਸੀਂ ਇਸ ਚੀਜ਼ ਨੂੰ ਲੈ ਕੇ ਕੋਈ ਮੁੱਦਾ ਚੁੱਕੋ ਕਿ ਜੇਕਰ ਕੋਈ ਅਹ, ਉਹਦੇ ਵਿੱਚ ਕਨਵਰਟ ਹੁੰਦਾ ਜਾ ਕੇ, ਉਹਦੇ ਨਾਮ ਅਗਰ ਜੇਕਰ ਸਿੰਘ ਲੱਗਦਾ ਜਾਂ ਕੋਈ ਕਾਸਟ ਲੱਗਦੀ ਹੈ, ਤੇ ਉਹ ਆਪਣੇ ਮਗਰ ਮਸੀਹ ਲਾਉਣ, ਸੋਚ ਨੂੰ ਲੈ ਕੇ ਕੋਈ ਮੁੱਦਾ ਚੁੱਕੋਗੇ ਤੁਸੀਂ?
ਇਹੀ ਬੇਸ਼ੱਕ ਚੱਕਾਂਗੇ, ਕਿਉਂਕਿ ਇਹ ਦੂਜੇ ਰਿਲੀਜਨ, ਇਹੀ ਤਾਂ ਮੁੱਦਾ ਸੀ।
ਮੁੱਦਾ ਮੁੱਦਾ ਆਲਰੇਡੀ ਇਹੋ ਹੀ ਚੁੱਕਿਆ ਹੋਇਆ, ਚੁੱਕਾਂਗੇ ਨਹੀਂ ਜਿੰਨੀਆਂ।
ਚੁੱਕ ਰਹੇ ਹਾਂ ਜੀ ਇਸ ਚੀਜ਼ ਨੂੰ। ਮੁੱਦਾ ਇਹੋ ਚੁੱਕ ਰਹੇ ਹਾਂ ਕਿ ਉਹ ਲੀਗਲੀ ਜੇ ਆਪਣਾ ਧਰਮ ਪਰਿਵਰਤਨ ਕਰਦਾ ਆ, ਆਪਣੀ ਲੀਗਲੀ ਕਾਰਵਾਈ ਕਰਕੇ ਫਿਰ ਆਪਣਾ ਧਰਮ ਪਰਿਵਰਤਨ ਕਰੇ।
ਹਾਂਜੀ।
ਕਿਉਂ ਨਹੀਂ ਲੀਗਲੀ ਕਾਰਵਾਈ ਕਰਦਾ? ਹਰ ਇੱਕ ਜਿਵੇਂ ਪੁਲਿਸ ਪ੍ਰਸ਼ਾਸਨ ਆ, ਜਿਵੇਂ ਸਿਵਲ ਮਹਿਕਮਿਆਂ 'ਚ ਆ, ਜਿਵੇਂ ਕੋਈ ਹਿੰਦੂ ਆ ਜਾਂ ਕੋਈ ਸਿੱਖ ਭਾਈਚਾਰਾ ਹੈ, ਉਹ ਜਾ ਕੇ ਆਪਣੇ ਨਾਂ ਦੇ ਅੱਗੇ ਸਿੰਘ ਜਾਂ ਕੁਮਾਰ ਲਾਉਂਦਾ ਆ। ਕਿਉਂ ਨਹੀਂ ਜਾ ਕੇ ਆਪਣੇ ਡੀਸੀ ਸਾਹਿਬ ਦੇ ਜਾ ਕੇ ਆਪਣਾ ਧਰਮ ਪਰਿਵਰਤਨ ਕਰਦਾ, ਉਹਦਾ ਪ੍ਰੋਸੈਸ ਪੂਰਾ ਕਰਦਾ, ਕਾਨੂੰਨੀ ਕਾਰਵਾਈ ਕਿਉਂ ਨਹੀਂ ਪੂਰੀ ਪ੍ਰਾਪਤ ਕਰਦਾ? ਇਹ
ਜੋ ਉਹਦੇ ਲੀਗਲ ਡਾਕੂਮੈਂਟ ਹੈ, ਫਿਰ ਉਹ ਵੀ ਚੇਂਜ ਹੋਣੇ ਚਾਹੀਦੇ।
ਬਾਬਾ ਜੀ, ਤੁਸੀਂ ਐਕਟ ਦੱਸਿਆ ਸੀ ਇੱਕ ਕਿ ਕਿ ਚੇਂਜ ਕਰਨ ਤੋਂ ਪਹਿਲਾਂ।
ਚੇਂਜ ਹੋਣੇ ਚਾਹੀਦੇ। ਇੱਕ ਉਹ ਸਿੱਖ ਬਣ ਕੇ ਜਾਂ ਹਿੰਦੂ ਬਣ ਕੇ ਆਪਣੇ ਬੈਨੀਫਿਟ ਵੀ ਲਈ ਜਾ ਰਿਹਾ ਹੈ, ਉਧਰੋਂ ਆਪਣਾ ਧਰਮ ਪਰਿਵਰਤਨ ਵੀ ਕੀਤਾ ਹੋਇਆ ਆ। ਇਹ ਮਹਿਕਮੇ ਨੂੰ ਵੀ ਧੋਖਾ ਦੇ ਰਿਹਾ ਹੈ, ਆਮ ਜਨਤਾ ਨੂੰ ਵੀ ਧੋਖਾ ਦੇ ਰਿਹਾ ਹੈ ਤੇ ਨਾਲ ਹੀ ਜਿਹੜੇ ਆਪਣੇ ਬੈਨੀਫਿਟ ਸਾਰੇ ਲੈ ਰਿਹਾ ਹੈ। ਅਸੀਂ ਇਹ ਚੀਜ਼ ਦੀ ਵੀ ਆਵਾਜ਼ ਚੁੱਕਾਂਗੇ ਕਿ ਉਹ ਆਪਣਾ, ਸਾਨੂੰ ਕੋਈ ਨਹੀਂ ਜਾਣਦਾ ਧਰਮ ਪਰਿਵਰਤਨ ਕਰਦਾ ਕਰੇ, ਪਰ ਆਪਣੀ ਲੀਗਲੀ ਕਾਰਵਾਈ ਕਰਕੇ ਆਪਣਾ ਧਰਮ ਪਰਿਵਰਤਨ ਕਰੇ, ਪਤਾ ਲੱਗੇ ਸਾਨੂੰ ਕਿ ਇਹਦੇ ਮਗਰ ਇਹ ਮਸੀਹ ਹੈਗਾ ਆ।
ਤੁਸੀਂ
ਹੂੰ ਬਿਲਕੁਲ।
ਠੀਕ ਹੈ ਨਾ ਜੀ? ਇਹਦੀ ਆਪਾਂ ਆਲਰੇਡੀ ਪ੍ਰੋਸੈਸ ਚੱਲਦਾ ਪਿਆ ਸਾਡਾ, ਅਸੀਂ ਦਿੱਤੇ ਹੋਏ ਆ, ਮੰਗ ਪੱਤਰ ਵੀ ਦਿੱਤੇ ਹੋਏ ਨੇ।
ਉੱਨੀ ਸੌ ਬੱਤੀ ਤੋਂ ਸਟਾਰਟ ਕਰੋ, ਪੂਨਾ ਪੈਕਟ ਉੱਨੀ ਸੌ ਬੱਤੀ।
ਅੱਛਾ, ਇੱਕ ਮਿੰਟ, ਇਹਦੇ ਬਾਰੇ ਥੋੜੀ ਬਾਈਟ ਦੇਣਾ। ਹਾਂਜੀ, ਦੱਸੋ।
ਉੱਨੀ ਸੌ ਬੱਤੀ ਦੇ ਵਿੱਚ ਪੂਨਾ ਪੈਕਟ ਸਾਈਨ ਹੋਇਆ ਸੀ, ਜਿਹਦੇ ਵਿੱਚ ਡਿਪਰੈਸਡ ਕਲਾਸਿਸ ਜਿਹੜੀਆਂ ਨੇ ਅਲੱਗ ਤੋਂ ਹੋਈਆਂ ਸੀ। ਰਿਜ਼ਰਵੇਸ਼ਨਸ ਜਿਹੜੀਆਂ ਆਈਆਂ, ਉਸ ਤੋਂ ਬਾਅਦ ਆਈਆਂ ਕਿ ਇੱਕ ਰਿਲੀਜਨ ਦੇ ਵਿੱਚ ਇੱਕ ਹਾਇਰਾਰਕੀ ਸੀਗੀ, ਜਿੱਥੇ ਉਹ ਬੈਨੀਫਿਟਸ ਦੇਣ ਵਾਸਤੇ ਰਿਜ਼ਰਵੇਸ਼ਨ ਸਟਾਰਟ ਹੋਈ ਸੀ। ਹੁਣ ਇਹ ਕੀ ਚਾਹੁੰਦੇ ਆ ਕਿ ਸਾਨੂੰ ਉਹ ਵਾਲਾ ਬੈਨੀਫਿਟ ਵੀ ਮਿਲ ਜੇ, ਅਸੀਂ ਰਿਲੀਜਨ ਵੀ ਚੇਂਜ ਕਰ ਲਈਏ। ਕਿਉਂਕਿ ਤੁਸੀਂ ਥੋੜਾ ਜਿਹਾ ਦੇਖੋ, ਜਦੋਂ ਕ੍ਰਿਸਚੀਅਨਿਟੀ ਪ੍ਰਮੋਟ ਹੋਈ ਆ ਪੰਜਾਬ ਦੇ ਵਿੱਚ, ਅਠਾਰਾਂ ਸੌ ਤੇਤੀ ਦੀ ਗੱਲ ਆ, ਅਠਾਰਾਂ ਸੌ ਚੌਂਤੀ ਦੇ ਵਿੱਚ ਚਾਰਲਸ ਵੁੱਡ ਡਿਸਪੈਚ ਆਰਡਰ ਆਉਂਦਾ, ਜਿਹਦੇ ਨਾਲ ਸਾਡੇ ਤੋਂ ਸਾਡੀ ਪੰਜਾਬੀ ਭਾਸ਼ਾ ਖੋਹ ਲਈ ਜਾਂਦੀ ਹੈ, ਵਰਨੈਕੂਲਰ ਭਾਸ਼ਾਵਾਂ ਖੋਲ ਕੇ ਸਾਡੇ ਹੱਥ ਦੇ ਵਿੱਚ ਅੰਗਰੇਜ਼ੀ ਦੇ ਦਿੱਤੀ ਜਾਂਦੀ ਹੈ। ਇਹ ਸਾਰੀਆਂ ਚੀਜ਼ਾਂ ਕੀ ਕੀਤੀਆਂ ਜਾਂਦੀਆਂ, ਜਦੋਂ ਵੀ ਕੋਈ ਕਮਿਊਨਿਟੀ ਕਿਸੇ ਹੋਰ ਕੰਟਰੀ ਤੇ ਰੂਲ ਕਰਦੀ ਸੀ, ਉਹ ਆਪਣਾ ਰਿਲੀਜਨ, ਆਪਣੇ ਬਲੀਫ, ਆਪਣਾ ਫੇਥ, ਆਪਣਾ ਵਰਸ਼ਿਪ ਇੱਥੇ ਲਾ ਦਿੰਦੀ ਸੀ, ਕਿਉਂਕਿ ਰਿਲੀਜਨ ਇੱਕ ਤਰੀਕੇ ਦਾ ਜ਼ਰੀਆ ਰਿਹਾ ਕਿੰਗਸ਼ਿਪ ਦੇ ਲਈ। ਉਹੀ ਚੀਜ਼ ਹੁਣ ਇੱਥੇ ਹੈ, ਜਿਹੜੀਆਂ ਰਿਜ਼ਰਵੇਸ਼ਨ ਦੇ ਬੈਨੀਫਿਟਸ ਨੇ, ਉਹ ਦਰਅਸਲ ਬਣੇ ਤਾਂ ਸੀ ਸਿਚੁਏਸ਼ਨਲ ਸਰਕਮਸਟੈਂਸਿਸ ਕਰਕੇ। ਹੁਣ ਉਹ ਬੰਦੇ ਇੱਧਰਲੇ ਬੈਨੀਫਿਟ ਵੀ ਲੈਣਾ ਚਾਹੁੰਦੇ, ਆਪਣਾ ਧਰਮ, ਉਹ ਨਾਮ ਆਪਣਾ ਇਸ ਲਈ ਨਹੀਂ ਬਦਲ ਰਹੇ।
ਹੁਣ ਸਾਡੀ ਲੜਾਈ ਤੇ ਇਹੋ ਚੱਲਦੀ ਪਈ ਨਾ, ਪਹਿਲੀ ਇੰਟਰਵਿਊ ਤੋਂ ਮੈਂ ਗੱਲ ਆਖੀ ਹੈ ਕਿ ਅਸੀਂ ਕਿਸੇ ਧਰਮ ਦੇ ਖਿਲਾਫ ਨਹੀਂ ਹੈ। ਹਰੇਕ ਨੂੰ ਆਪਣਾ ਜਿਹੜਾ ਧਰਮ ਅਪਣਾਉਣ ਦਾ ਕੋਈ ਵੀ ਇਹ ਡੈਮੋਗ੍ਰਾਫਿਕ ਹੱਕ ਹੈ, ਇਹ ਉਹਦਾ ਪਰਸਨਲ ਚੁਆਇਸ ਹੈ, ਜਿੱਥੇ ਮਰਜ਼ੀ ਜਾਵੇ। ਲੇਕਿਨ ਇਹ ਚਾਰ ਸੌ ਵੀਹ ਹੈ, ਇਹ ਫਰਾਡ ਹੈ ਜਿਹੜਾ ਹਿੰਦੁਸਤਾਨ ਦੀ ਧਰਤੀ ਤੇ ਹਿੰਦੁਸਤਾਨੀ ਨਾਲ ਹੋ ਰਿਹਾ। ਇੱਕ ਤੇ ਇਹਨਾਂ ਨੂੰ ਜਿਹੜਾ ਟੈਕਸ ਨਹੀਂ ਪੇ ਕਰ ਰਹੇ, ਜਿਹੜਾ ਜਿਹੜਾ ਫੋਰਨ ਮਾਈਨੋਰਿਟੀ ਰਿਲੀਜਨ ਦੇ ਐਕਟ ਦੇ ਅੰਦਰ ਆਉਂਦੇ ਨੇ, ਅਰਬਾਂ ਰੁਪਏ ਦੀ ਟ੍ਰਾਂਜੈਕਸ਼ਨਸ ਹੋ ਰਹੀ ਹੈ ਔਰ ਇੱਕ ਪੈਸਾ ਟੈਕਸ ਨਹੀਂ ਆ ਰਿਹਾ। ਫਿਰ ਇਹ ਨਾਨ ਕ੍ਰਿਸਚੀਅਨਸ ਨੂੰ ਕੋਈ ਬੈਨੀਫਿਟ ਨਹੀਂ ਇਹਨਾਂ ਕੋਲ। ਸਾਡਾ ਜਿਹੜੀ ਇਹ ਜਗ੍ਹਾ, ਇਹ ਸਾਰਿਆਂ ਵਾਸਤੇ, ਸਾਡੇ ਮੰਦਰ, ਗੁਰਦੁਆਰੇ, ਸਰਾਵਾਂ, ਧਰਮਸ਼ਾਲਾਵਾਂ ਸਭ ਵਾਸਤੇ ਹੈ। ਜੇ ਇਸ ਧਰਤੀ ਤੇ ਇੱਕ ਸਿਸਟਮ ਬਣਿਆ ਹੋਇਆ ਵਾ ਤੇ ਉਹਨੂੰ ਚੇਂਜ ਕਰਕੇ ਇੱਕ ਐਸਾ ਕਲਟ ਜਿਹੜਾ ਹੁਣ ਪ੍ਰਮੋਟ ਕੀਤਾ ਜਾ ਰਿਹਾ, ਜਿਹੜਾ ਕਿ ਇਸ ਤਰ੍ਹਾਂ ਦੀ ਸਿਚੁਏਸ਼ਨ ਲੈ ਕੇ ਆ ਰਿਹਾ ਜਿੱਥੇ ਸਿਰਫ ਉਹਨਾਂ ਦੇ ਬੰਦੇ ਉਹਨਾਂ ਵਾਸਤੇ ਹੀ। ਹੁਣ ਜੇਕਰ ਇਸ ਤਰ੍ਹਾਂ ਦੀ ਚੀਜ਼ਾਂ ਪ੍ਰਮੋਟ ਹੋ ਰਹੀਆਂ ਨੇ ਤੇ ਕੀ ਭਾਰਤ ਦੇ ਅੰਦਰ ਇਹ ਲੋਕ ਵੱਖਵਾਦ, ਦੇਸ਼ ਨੂੰ ਤੋੜਨ ਦੀ ਨੀਤੀ, ਦੁਬਾਰਾ ਕਬਜ਼ੇ ਦੀ ਸਾਜ਼ਿਸ਼ ਔਰ ਇਹ ਆਤੰਕਵਾਦ ਨਹੀਂ ਫੈਲਾ ਰਹੇ? ਇਹ ਆਵਾਜ਼ ਚੁੱਕੀ ਅਸੀਂ।
ਆਖਰੀ ਸਵਾਲ ਇੱਕ, ਜੇਕਰ ਕੋਈ ਸਿੱਖ ਵੀਰ ਕਨਵਰਟ ਹੁੰਦੇ ਆ ਮਸੀਹ ਭਾਈਚਾਰੇ ਦੇ ਵਿੱਚ ਜਾ ਕੇ, ਜੇਕਰ ਉਹ ਸਿਰ ਤੇ ਦਸਤਾਰ ਸਜਾਉਂਦੇ ਆ, ਤਾਂ ਉਸ ਵੱਲੋਂ ਫਿਰ ਲੈ ਕੇ ਤੁਹਾਨੂੰ ਤੁਸੀਂ ਕੀ?
ਦੇਖੋ, ਦੋ ਸੌ ਪਚਾਨਵੇਂ ਜੇ ਤੁਸੀਂ ਥੋੜਾ ਜਿਹਾ ਸੈਕਸ਼ਨ ਖੋਲੋ, ਉਹ 'ਚ ਇੱਕ ਡਿਫਾਈਲਮੈਂਟ ਵੀ ਆਉਂਦੀ ਹੈ, ਇੱਕ ਧਰਮ ਦੀ ਬੇਪਤੀ ਵੀ ਆਉਂਦੀ ਹੈ। ਹੁਣ ਇਹ ਉਸ ਤਰੀਕੇ ਦੀ ਚੀਜ਼ ਹੋਏਗਾ ਕਿ ਤੁਸੀਂ ਕਿਰਦਾਰ ਕਿਸੇ ਹੋਰ ਧਰਮ ਦਾ ਚੱਕ ਰਹੇ ਹੋ, ਲਿਬਾਸ ਕਿਸੇ ਹੋਰ ਧਰਮ ਦਾ ਚੱਕ ਰਹੇ ਹੋ, ਮਤਲਬ ਬਾਹਰ ਦਾ ਜੁੱਸਾ ਕੁਝ ਹੋਰ ਹੈ, ਅੰਦਰ ਦੀ ਰੂਹ ਕੁਝ ਹੋਰ ਹੈ, ਤੇ ਉਹਦੇ ਉੱਤੇ ਹਰ ਧਰਮ ਜਿਹੜਾ ਵੀ ਹੈ ਉਹ ਇਤਰਾਜ਼ ਜਤਾਏਗਾ। ਜਿਵੇਂ ਪਿੱਛੇ ਹੀ ਤੁਸੀਂ ਘਟਨਾ ਦੇਖ ਸਕਦੇ ਹੋ ਦਰਬਾਰ ਸਾਹਿਬ ਦੇ ਵਿੱਚ ਕਿ ਯੋਗਾ ਹੁੰਦਾ ਦਰਬਾਰ ਸਾਹਿਬ ਦੀ ਹਦੂਦ ਦੇ ਅੰਦਰ ਇੱਕ ਔਰਤ ਆ ਕੇ ਕਰਦੀ ਹੈ, ਦਰਬਾਰ ਸਾਹਿਬ ਦੀ ਹਦੂਦ ਦੇ ਅੰਦਰ ਆ ਕੇ ਉਹ ਯੋਗਾ ਕਰਦੀ ਆ, ਤੇ ਉਸ ਤੋਂ ਬਾਅਦ ਉਹ ਕਹਿ ਦਿੰਦੀ ਕਿ ਮੈਨੂੰ ਪਤਾ ਨਹੀਂ ਜੀ, ਮੈਂ ਮਾਫੀ ਮੰਗ ਲੈਂਦੀ ਆ।
ਆਈਫੋਨ।
ਥੋੜੀ ਚਿਰ ਬਾਅਦ ਉਹੀ ਔਰਤ ਕਹਿ ਦਿੰਦੀ ਜੀ ਮੈਨੂੰ ਮੇਰੇ ਬਿਨਾਂ ਮੰਗੇ ਸਿਕਿਉਰਿਟੀ ਮਿਲ ਗਈ। ਇਹਦਾ ਮਤਲਬ ਕੀ ਹੈ ਕਿ ਤੁਸੀਂ ਇਹਦੇ ਅੰਦਰ ਆਓ, ਤੁਸੀਂ ਸਾਇੰਸ ਸਮਝਣ ਦੀ ਕੋਸ਼ਿਸ਼ ਕਰੋ। ਉਹੀ ਚੀਜ਼ ਇੱਥੇ ਹੈ।
ਹੁਣ ਆਹ ਤਸਵੀਰ ਹੈ, ਜ਼ੂਮ ਕਰਕੇ ਦੇਖ ਸਕਦੇ ਹੋ। ਮੈਨੂੰ ਕੋਈ ਸੱਜਣੇ ਦਾ ਨਾਂ ਦੱਸ ਸਕਦਾ? ਚਲੋ ਇਹ ਦੱਸ ਸਕਦਾ ਕਿਸ ਧਰਮ ਨੂੰ ਬਿਲੋਂਗ ਕਰਦਾ ਬੰਦਾ?
ਨੂੰ ਪੱਗ ਬੰਨ੍ਹਣੀ।
ਸਿੱਖ ਧਰਮ ਨੂੰ ਪੱਗ ਬੰਨ੍ਹਣੀ।
ਸਿੱਖ ਧਰਮ ਨੂੰ ਤੁਸੀਂ ਸਾਰੇ ਗਲਤ ਹੋ, ਮੁਸਲਮਾਨ ਹੈ, ਉਹ ਕੁਰਾਨ ਪ੍ਰੀਚ ਕਰ ਰਿਹਾ। ਹੁਣ ਤੁਸੀਂ ਦੱਸੋ ਕਿ ਠੀਕ ਹੈ? ਕੀ ਇਹ ਫਰਾਡ ਨਹੀਂ ਹੈ? ਕੀ ਚਾਰ ਸੌ ਵੀਹ ਨਹੀਂ ਹੈ? ਇੱਕ ਮੈਂ ਤੁਹਾਨੂੰ ਹੋਰ ਤਸਵੀਰ ਦਿਖਾਣਾ, ਉਹਦਾ ਨਾਮ ਹੈਗਾ, ਉਹ ਬੰਦੇ ਦਾ ਨਾਮ ਹੈ ਜਸਬੀਰ ਖਾਨ।
ਹਾਂਜੀ ਬਾਬਾ ਜੀ, ਅੱਜ ਅੱਜ ਦੀ ਪ੍ਰੈਸ ਕਾਨਫਰੰਸ ਬਾਰੇ ਦੱਸ ਦਿਓ, ਪ੍ਰੈਸ ਹੁੰਦੇ ਪਏ ਆ ਤੇ
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਓ ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਹੈ, ਉਹ ਸਤਾਈ ਤਰੀਕ ਜਿਹੜਾ ਧਰਨਾ ਲੱਗਣ ਜਾ ਰਿਹਾ ਹੈ ਬੀ ਐਮ ਸੀ ਚੌਂਕ ਜਲੰਧਰ ਦੇ ਵਿੱਚ, ਉਹਦੇ ਵਾਸਤੇ ਅਸੀਂ ਕਰ ਰਹੇ ਹਾਂ ਜੀ।
ਕਿਹੜੀ ਕਿਹੜੀ ਜਥੇਬੰਦੀ ਪਹੁੰਚ ਗਈ ਹੈ ਤੇ ਕਾਹਦੇ ਵਾਸਤੇ ਕਰ ਰਹੇ ਹੋ, ਕੀ ਕਾਰਨ ਕੀ ਹੈ?
ਜਥੇਬੰਦੀਆਂ ਤੇ ਆਲਮੋਸਟ ਆਪਣੇ ਕੋਲ ਅਸ਼ਨੀ ਜੀ ਮਹਾਰਾਜ ਪਹੁੰਚੇ ਹੋਏ ਨੇ, ਸ਼ਰਮਾ ਜੀ ਆਏ ਹੋਏ ਨੇ, ਸੰਤ ਮਹਾਂਪੁਰਖ ਕਾਰ ਸੇਵਾ ਵਾਲੇ ਆਏ ਹੋਏ ਨੇ, ਬਾਬਾ ਜੋਗਿੰਦਰ ਸਿੰਘ ਜੀ ਤੇ ਆਪਣੇ ਬਾਬਾ ਮੇਜਰ ਸਿੰਘ ਜੀ ਇੱਥੇ ਆਪਣੇ ਕੋਲ ਬੈਠੇ ਹੋਏ ਨੇ ਆ ਕੇ, ਤੇ ਹੋਰ ਕਾਫੀ ਜਿਹੜੇ ਸੱਜਣ ਉਹ ਆ ਰਹੇ ਨੇ ਆਪਣੇ ਕੋਲ, ਹੋਰ ਵੱਡੀਆਂ ਜਥੇਬੰਦੀਆਂ ਜਿਹੜੇ ਮੁਖੀ ਨੇ। ਤੇ ਮਕਸਦ ਇਹ ਹੈ ਕਿ ਜਿਹੜਾ ਇਹਨਾਂ ਨੇ ਪੰਜਾਬ 'ਚ ਇੱਕ ਪਾਖੰਡ ਦਾ ਬਾਜ਼ਾਰ ਗਰਮ ਕਰਕੇ ਰੱਖਿਆ ਹੋਇਆ ਹੈ ਔਰ ਬਹੁਤ ਸਾਰੇ ਲੋਕ ਜਿਹੜੇ ਇਹਨਾਂ ਤੋਂ ਪੀੜਿਤ ਨੇ, ਔਰ ਜਿਹੜਾ ਵੀ ਇਹਨਾਂ ਦੇ ਖਿਲਾਫ ਸ਼ਿਕਾਇਤ ਕਰਦਾ ਹੈ, ਪ੍ਰਸ਼ਾਸਨ ਉਲਟਾ ਉਹ 'ਤੇ ਦੋ ਸੌ ਪਚਾਨਵੇਂ ਲਾ ਕੇ ਤੇ ਉਹਨੂੰ ਜੇਲ੍ਹ 'ਚ ਕਰ ਦਿੰਦਾ। ਹੁਣ ਰਾਤ ਤਿੰਨ ਵਜੇ ਦੀਆਂ ਵੀ ਤਕਰੀਬਨ ਪੰਦਰਾਂ ਵੀਹ ਕਾਲਾਂ ਆ ਚੁੱਕੀਆਂ, ਜਿਹੜੇ ਪਰਿਵਾਰ ਦੁਖੀ ਨੇ ਇਹਨਾਂ ਤੋਂ। ਸੋ ਪ੍ਰਸ਼ਾਸਨ ਨਾਲ ਗੱਲਬਾਤ ਕਰਨ ਵਾਸਤੇ ਅਸੀਂ ਇਹ ਮੰਗ ਰੱਖਣ ਵਾਸਤੇ ਉੱਥੇ ਇਕੱਠੇ ਹੋ ਰਹੇ ਹਾਂ ਵੀ ਘੱਟੋ ਘੱਟ ਪ੍ਰਸ਼ਾਸਨ ਇਹਨਾਂ ਨੂੰ ਇੰਨਾ ਫ੍ਰੀ ਹੈਂਡ ਕਿਉਂ ਦੇ ਕੇ ਰੱਖਿਆ ਹੋਇਆ, ਕਿਉਂ ਇਹ ਲਾਡਲੇ ਪੁੱਤਰ ਨੇ? ਲੁੱਟ ਖਸੁੱਟ ਵੀ ਇਹ ਕਰਨ, ਡਰਾਮੇਬਾਜ਼ੀ ਵੀ ਇਹ ਕਰਨ, ਧਮਕੀਆਂ ਵੀ ਸਾਨੂੰ ਫਿਰ ਇਹ ਦੇਣ, ਔਰ ਫਿਰ ਪਰਚੇ ਵੀ ਸਾਡੇ ਸਾਰਿਆਂ ਦੇ ਹੋਣ। ਔਰ ਐਸੇ ਐਸੇ ਪਰਿਵਾਰ ਆ ਰਹੇ ਨੇ ਜਿਨ੍ਹਾਂ ਦੀਆਂ ਬੱਚੀਆਂ ਤੱਕ ਇਹ ਲੋਕ ਲੈ ਚੁੱਕੇ ਨੇ ਤੇ ਉਹਨਾਂ ਦੀ ਐਫ ਆਈ ਆਰ ਕਰਵਾਤੀ, ਪਰਿਵਾਰ ਤੋੜਦੇ ਨੇ। ਜਿਵੇਂ ਆਪਣਾ ਪਰਸੋਂ ਮੀਟਿੰਗ ਕੀਤੀ ਸੀ, ਉਹਦੇ 'ਚ ਇੱਕ ਸਿੰਘ ਆਏ ਜਿਹਦੀ ਮਾਂ ਕੋਲ ਅੱਸੀ ਲੱਖ ਰੁਪਏ ਲੈ ਚੁੱਕੇ ਨੇ, ਇਹ ਕਹਿ ਕੇ ਕਿ ਸਵਰਗਾਂ 'ਚ ਤੇਰਾ ਪਲਾਟ ਲੈ ਕੇ ਦੇਣਾ। ਫਿਰ ਜੇ ਉਹ ਆਵਾਜ਼ ਕੋਈ ਚੁੱਕਦਾ ਹੈ ਤੇ ਪ੍ਰਸ਼ਾਸਨ ਉਲਟਾ ਸਾਡੇ ਦੁਆਲੇ ਹੋ ਜਾਂਦਾ ਹੈ। ਮਤਲਬ ਚੋਰ ਨੂੰ ਫ੍ਰੀ ਹੈਂਡ ਹੈ ਤੇ ਜਿਹੜਾ ਚੋਰ ਦੇ ਖਿਲਾਫ ਚੋਰ ਚੋਰ ਕਰੇ ਉਹਦੇ ਪਿੱਛੇ ਪ੍ਰਸ਼ਾਸਨ ਪੈਂਦਾ। ਸੋ ਇਹ ਪ੍ਰਸ਼ਾਸਨ ਨੂੰ ਸਾਡੀ ਇੱਕ ਤੇ ਮੰਗ ਹੈ ਔਰ ਇੱਕ ਸਵਾਲ ਹੈ ਵੀ ਇਹ ਕੀ ਕਾਰਨ ਹੈ, ਅਸੀਂ ਵੀ ਜਾਣਨਾ ਚਾਹੁੰਦੇ ਹਾਂ, ਬਾਹਰੋਂ ਆਏ ਹਾਂ, ਸਾਨੂੰ ਨਹੀਂ ਪਤਾ ਇੱਥੇ ਦਾ ਸਿਸਟਮ ਕਿਵੇਂ ਕੰਮ ਕਰਦਾ, ਪਰ ਜਾਣਨਾ ਚਾਹੁੰਦੇ ਹਾਂ ਵੀ ਕੀ ਕਾਰਨ ਹੋ ਗਿਆ ਵੀ ਇਹ ਸਭ ਕੁਝ ਹੋ ਰਿਹਾ।
ਪਿਛਲੇ ਦਿਨੀ ਵੀ ਤੁਸੀਂ ਅ, ਪ੍ਰਸ਼ਾਸਨ ਨੂੰ ਮਿਲੇ ਸੀਗੇ, ਮੰਗ ਪੱਤਰ ਦਿੱਤੇ ਸੀ, ਉਹਦੀ ਕੋਈ ਹੋਇਆ ਕਾਰਵਾਈ?
ਨਹੀਂ ਜੀ, ਉਹਦੀ ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ। ਉਹਦੇ ਬਾਰੇ ਵੀ ਸਵਾਲ ਕਰਨਾ ਵੀ ਜਿਹੜਾ ਮੰਗ ਪੱਤਰ ਅਸੀਂ ਦੇ ਕੇ ਆਏ ਹਾਂ ਉਹਦੇ ਉੱਤੇ ਕਿੱਥੇ ਤੱਕ ਡੀ ਸੀ ਸਾਹਿਬ ਨੇ ਜਿਹੜਾ ਜਾਂ ਕਮਿਸ਼ਨਰ ਸਾਹਿਬ ਨੇ ਆਪਣਾ ਕਾਰਵਾਈ ਅਗਾਂਹ ਪਾਈ ਹੈ।
ਉਹਨਾਂ ਦੀ ਕਾਰਵਾਈ ਹੁੰਦੀ, ਤੁਹਾਡੀ ਕਿਉਂ ਨਹੀਂ ਹੁੰਦੀ, ਕਾਰਨ?
ਇਹੋ ਤਾਂ ਮੈਂ ਦੇਖਣਾ ਨਾ, ਮੈਂ ਤਾਂ ਬਾਹਰੋਂ ਆਇਆ, ਮੈਨੂੰ ਇੱਥੇ ਸਿਸਟਮ ਨਹੀਂ ਪਤਾ, ਸੋਲਾਂ ਸਾਲ ਦਾ ਚਲਾ ਗਿਆ ਸੀਗਾ ਮੈਂ। ਉਹ ਇਸੇ ਵਾਸਤੇ ਅਸੀਂ ਕਰ ਰਹੇ ਵੀ ਸਾਨੂੰ ਦੱਸੋ ਵੀ ਐਸਾ ਇਹਨਾਂ ਕੋਲ ਕੀ ਹੈ ਵੀ ਜਾਂ ਤਾਂ ਪੈਸਾ ਦਿੰਦੇ ਨੇ, ਘੂਸ ਦਿੰਦੇ ਨੇ, ਜਾਂ ਸਿਸਟਮ 'ਚ ਇਹਨਾਂ ਦੇ ਇਹਨਾਂ ਦੇ ਜੀ ਬਿਊਰੋਕ੍ਰੇਸੀ ਇਹਨਾਂ ਬੰਦੇ ਬੈਠੇ ਨੇ, ਐਸਾ ਇਹਨਾਂ ਕੋਲ ਕੀ ਹੈ ਕਿ ਇਹਨਾਂ ਦੀ ਸੁਣਵਾਈ ਹੋ ਰਹੀ ਹੈ ਔਰ ਸਾਡੀ ਨਹੀਂ ਹੋ ਰਹੀ।
ਬਾਬਾ ਜੀ, ਉਹ ਉਹਨਾਂ ਦਾ ਇਲਜ਼ਾਮ ਹੈ ਵੀ ਤੁਸੀਂ ਬਾਹਰੋਂ ਆ ਕੇ ਇੱਥੇ ਭਾਈਚਾਰੇ 'ਚ ਫੁੱਟ ਪਾਉਣ ਦੀ ਕੋਸ਼ਿਸ਼ ਕਰਦੇ।
ਲਓ ਤੇ ਮੈਂ ਆਨਸਰ ਕਰਦਾ ਕੁਐਸਚਨ।
ਦੇਖੋ, ਇਹਨਾਂ ਇੱਕ ਇੱਕ ਸਾਡੇ ਲੋਕਾਂ ਨੂੰ ਕ੍ਰਿਸਚੀਅਨਟੀ ਦੀ ਹਿਸਟਰੀ ਨਹੀਂ ਪਤਾ। ਇਹ ਡੈਮੋਗ੍ਰਾਫਿਕ ਜਿਹੜਾ ਨਾ ਇੱਕ ਸਟਰਕਚਰ ਹੈ ਪੰਜਾਬ ਦਾ, ਇਹਨੂੰ ਹੌਲੀ ਹੌਲੀ ਕਿਵੇਂ ਬਦਲਣਗੇ ਇਹ ਤੁਸੀਂ ਵੈਟੀਕਨ ਦਾ ਤੁਸੀਂ ਪੜ੍ਹ ਲਿਓ।
ਠੀਕ ਹੈ, ਵੈਟੀਕਨ ਦਾ ਤੁਸੀਂ ਪੜ੍ਹ ਲਿਓ, ਤੁਸੀਂ ਇੰਗਲੈਂਡ ਦਾ ਪੜ੍ਹ ਲਿਓ, ਹਿਸਟਰੀ ਕਿੱਦਾਂ ਇਹ ਹੌਲੀ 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 ਕਿਸ ਤਰ੍ਹਾਂ ਡੈਮੋਗ੍ਰਾਫੀ ਚੇਂਜਸ ਕਰਦੇ ਨੇ। ਉਹ ਗਵਰਨਮੈਂਟ ਸੁੱਤੀ ਪਈ ਹੈ, ਕਿਸੇ ਨੂੰ ਪਤਾ ਨਹੀਂ ਹੋ ਰਿਹਾ ਕਿ ਇਹ ਇਹ ਕੀ ਕਰ ਰਹੇ ਨੇ, ਕਿਸ ਤਰ੍ਹਾਂ ਦਾ ਜਿਹੜਾ ਆਤੰਕਵਾਦ ਫੈਲਾ ਰਹੇ ਨੇ ਪੰਜਾਬ ਦੇ ਵਿੱਚ। ਕਰੂਸੇਡ ਕਾਲ ਕਰਨੀ, ਇਹਦੇ ਬਾਰੇ ਤਾਂ ਹੁਣ ਸਾਰਾ ਪੰਜਾਬ ਜਾਣ ਚੁੱਕਿਆ। ਜਦੋਂ ਮੈਂ ਆਇਆ ਸੀ ਉਦੋਂ ਕਿਸੇ ਨੂੰ ਨਹੀਂ ਸੀ ਪਤਾ, ਪਰ ਇਹ ਬੜੀ ਵੱਡੀ ਇੱਕ ਖਤਰੇ ਦੀ ਘੰਟੀ ਹੈ। ਜੇ ਪ੍ਰਸ਼ਾਸਨ ਨਹੀਂ ਜਾਗਿਆ ਤੇ ਪੰਜਾਬ ਕਿਤੇ ਕਸ਼ਮੀਰ ਨਾ ਬਣ ਜੇ।
ਬਾਬਾ, ਕਿੰਨੇ ਪਰਿਵਾਰ ਹੁਣ ਤੱਕ ਤੁਹਾਡੇ ਕੋਲ ਪਹੁੰਚ ਚੁੱਕੇ ਨੇ?
ਢਾਈ ਸੌ ਤੋਂ ਉੱਪਰ ਪਰਿਵਾਰ ਜਿਹੜੇ ਨੇ ਜਿਨ੍ਹਾਂ ਨੇ ਅਪਰੋਚ ਕੀਤੀ ਹੈ, ਉਹ ਕ- ਉਹ ਸਾਰਿਆਂ ਦੇ ਜਿਹੜੇ ਪਰਚੇ ਹੋਏ ਨੇ। ਹੁਣ ਅਸੀਂ ਇੱਕ ਤੇ ਇਹ ਆ ਵੀ ਜਿਨ੍ਹਾਂ ਦੇ ਪਰਚੇ ਹੋਏ ਨੇ ਉਹ ਰੱਦ ਕਰੋ, ਕਿਉਂਕਿ ਉਹਦੇ ਵਿਕਟਮ ਨੇ ਨਾ, ਉਹਨਾਂ ਨੇ ਕੀਤਾ ਤੇ ਕੁਝ ਨਹੀਂ ਹੈ। ਪਰ ਜਿਹੜਾ ਦੂਜਾ ਹੈ, ਜਿਹੜਾ ਜ਼ਾਲਮ ਹੈ, ਉਹਦੇ ਉੱਤੇ ਤੁਸੀਂ ਵਾਪਸ ਜਿਹੜੇ ਪਰਚੇ ਕਰੋ, ਸਾਡੀ ਮੰਗ ਹੈ।
ਕਈ ਪਰਿਵਾਰ ਤਾਂ ਤੁਹਾਡੇ ਕੋਲ ਇਦਾਂ ਦਾ ਹੈ, ਕਹਿੰਦੇ ਕਿ ਚਾਲੀ ਲੱਖ ਰੁਪਏ ਤਾਂ ਉਹਦੇ ਸਵਰਗਾਂ ਚ ਲਾਓ ਜੀ।
ਅੱਸੀ ਲੱਖ ਜੀ।
ਅੱਸੀ ਲੱਖ।
ਹਾਂਜੀ, ਉਹ ਪਹਿਲਾਂ ਕਹਿੰਦੇ ਮਾਂ ਦਾ ਪਲਾ- ਉਹ ਫਲੈਟ ਲੈ ਕੇ ਉਹ ਜ਼- ਜ਼ਮੀਨ ਲਈ ਹੈ, ਕਹਿੰਦੇ ਮਾਤਾ ਜ਼ਮੀਨ ਕਰਨੀ ਕੀ, ਉੱਤੇ ਮਿਸਤਰੀ ਲਾਉਣੇ, ਫਿਰ ਮਿਸਤਰੀ ਲਾਤੇ, ਉੱਤੇ ਕੰਸਟਰਕਸ਼ਨ ਸ਼ੁਰੂ ਕਰਤੀ ਹੈ। ਤੇ ਉਹ ਇਸ ਤਰ੍ਹਾਂ ਦੀ ਗੇਮਾਂ ਤੇ ਉਹ ਫਿਰ ਉਹ ਪਰਿਵਾਰ ਇੱਕ ਤੇ ਉਹ ਹੈ ਜਿਹਦੀ ਵਾਈਫ ਨੂੰ ਇਹ ਲੋਕ ਭੜਕਾ ਕੇ ਤੇ ਬੱਚੀ ਲੈ ਗਏ ਨੇ, ਉਹ ਰੋ- ਤਰਲੇ ਮਾਰ ਰਿਹਾ ਹੈ, ਉਹ ਰੋ ਰਿਹਾ। ਹਰਿਆਣੇ ਤੋਂ ਵੀ ਸਾਡੇ ਕੋਲ ਆਏਗਾ।
ਅੱਛਾ ਬਾਬਾ ਜੀ, ਤੁਹਾਨੂੰ ਉਹਨਾਂ ਵੱਲੋਂ ਭਾਈ ਅੰਮ੍ਰਿਤਪਾਲ ਸਿੰਘ ਉਹਨਾਂ ਨਾਲ ਜੋੜਿਆ ਜਾ ਰਿਹਾ ਹੈ ਕਿ ਜਿਵੇਂ ਉਹ ਬਾਹਰੋਂ ਆਇਆ, ਇਹ ਵੀ ਬਾਹਰੋਂ ਆ ਕੇ ਅ, ਇਹ ਕੰਮ ਕਰ ਰਹੇ, ਪ੍ਰਚਾਰ ਕਰ ਰਹੇ, ਫਿਰ ਇਹ ਵੀ ਕੋਈ ਲੱਗਦਾ ਐਮਐਲਏ ਦੀ ਟਿਕਟ ਚਾਹੁੰਦੇ ਜਾਂ ਕੌਂਸਲਰ ਬਣਨਾ ਚਾਹੁੰਦੇ।
ਇੱਥੇ ਨਾ ਤੁਸੀਂ ਲ- ਤਰੀਕ ਪਾ ਕੇ ਲਿਖ ਲਓ, ਨਾ ਤੇ ਮੈਂ ਐਮਐਲਏ ਲੜਾਂ, ਨਾ ਮੈਂ ਇਸ ਚੱਕਰ 'ਚ ਉਤਰਾਂ, ਠੀਕ ਹੈ ਜੀ।
ਭਾਈ ਅੰਮ੍ਰਿਤਪਾਲ ਵੀ ਇਹੀ ਕਹਿੰਦੇ ਸੀ ਕਿ ਮੈਂ ਸੇਵਾ ਕਰ ਰਿਹਾ।
ਉਹ ਕਹਿੰਦੇ ਕਿ ਜੇ ਉਹ ਕਹਿੰਦੇ ਜੇ ਉਹਦੀ ਜਗ੍ਹਾ ਡਿਬਰੂਗੜ੍ਹ ਹੈ ਤੇ ਇਹਨਾਂ ਦੀ ਜਗ੍ਹਾ ਵੀ ਡਿਬਰੂਗੜ੍ਹ ਹੈ, ਐਨਐਸਐਲ
ਡਿ- ਡਿ- ਡਿਬਰੂਗੜ੍ਹ ਜੇ ਅੰਮ੍ਰਿਤਪਾਲ ਸਿੰਘ ਜਗ੍ਹਾ ਡਿਬਰੂਗੜ੍ਹ ਨਾ, ਕਿਉਂਕਿ ਉਹਨੇ ਖਾਲਿਸਤਾਨ ਕਿਹਾ ਸੀ ਨਾ, ਤੇ ਇਹਨੇ ਕਰੂਸੇਡ ਕਿਹਾ ਵਾ, ਜਗ੍ਹਾ ਇਹਦੀ ਵੀ ਡਿਬਰੂਗੜ੍ਹ ਹੀ ਹੋਣੀ ਚਾਹੀਦੀ ਹੈ। ਅਸੀਂ ਇਹ ਚਾਹੁੰਦੇ ਹਾਂ।
ਜੇ ਹਾਲਾਤ ਬਦਲਣਗੇ ਤਾਂ ਇਲੈਕਸ਼ਨ ਲੜੀ ਵੀ ਜਾਊਗੀ।
ਦੇਖੋ, ਤੁਸੀਂ ਇੱਥੇ ਇੱਕ ਗੱਲ ਹੈ ਜਿਹੜੀ ਕਾਨੂੰਨ ਦੀ ਮੈਂ ਮੁੱਦਾ ਰੱਖੂੰਗਾ। ਤੁਸੀਂ ਬਾਰ-ਬਾਰ ਕਾਨੂੰਨ ਦਾ ਸਵਾਲ ਕਰ ਰਹੇ ਹੋ। ਥੋੜੇ ਚਿਰ ਪਹਿਲਾਂ ਹੀ ਇੱਥੇ ਦਰਬਾਰ ਸਾਹਿਬ ਦੇ ਗਲਿਆਰੇ ਦੇ ਵਿੱਚ ਇੱਕ ਏਐਸਆਈ, ਵਰਦੀਧਾਰੀ ਏਐਸਆਈ, ਜਿਹੜਾ ਆਪਣਾ ਇੰਸਟਾਗ੍ਰਾਮ ਤੇ ਆਈਡੀ ਬਣਾਉਂਦਾ ਦਰਸ਼ਨਪਾਲ ਮਿਨਿਸਟਰੀ, ਉਹ ਈਸਾਈ ਮਤ ਦਾ ਦੁਰਗਿਆਨਾ ਟੈਂਪਲ, ਸ਼ਨੀਦੇਵ ਮੰਦਿਰ, ਦਰਬਾਰ ਸਾਹਿਬ, ਤਿੰਨ ਥਾਵਾਂ ਤੇ ਥਾਵਾਂ ਜਾਂਦੀਆਂ, ਉੱਥੇ ਦੇ ਯਾਤਰੂਆਂ ਨੂੰ ਵਰਗਲਾ ਰਿਹਾ। ਉਹਦੀ ਦਾਸ ਨੇ ਹਾਈ ਕੋਰਟ ਦੇ ਵਿੱਚ ਬਤੌਰ ਇੱਕ ਪਬਲਿਕ ਇੰਟਰਸਟ ਲਿਟੀਗੇਸ਼ਨ ਫਾਈਲ ਕੀਤੀ। ਐਕਟਿੰਗ ਚੀਫ ਜਸਟਿਸ ਨੇ ਪੰਜਾਬ ਦੇ ਜਿਹੜੇ ਪਬਲਿਕ ਪ੍ਰੋਸੀਕਿਊਟਰ ਨੇ ਅਪੀਅਰ ਹੋ ਰਿਹਾ ਦੂਸਰੇ ਪਾਸੇ, ਡਬਲ ਏਜੀ ਨੂੰ ਕੁਐਸਚਨ ਕੀਤਾ ਕਿ ਉਹ ਬੰਦੇ ਦੇ ਆਧਾਰ ਕਾਰਡ ਦੇ ਉੱਤੇ ਦਰਸ਼ਨਪਾਲ ਸਿੰਘ ਆ, ਸਿਰ ਤੇ ਉਹਦੇ ਪੱਗ ਆ, he is disguising himself as a Sikh. ਦੇਖੋ, ਇੱਥੇ ਪ੍ਰੋਬਲਮ ਕੀ ਹੈ? ਅਸੀਂ ਤਾਂ ਕਦਰ ਕਰਦੇ ਹਾਂ ਜੇ ਯੀਸੂ ਮਸੀਹ ਨੇ ਕੁਰਬਾਨੀ ਕੀਤੀ, ਮਨੁੱਖਤਾ ਲਈ ਕੀਤੀ, ਇਨਸਾਨੀਅਤ ਲਈ ਕੀਤੀ, ਬਾਈਬਲ 'ਚ ਲਿਖਿਆ ਉਹਨਾਂ ਦਾ ਗੋਡ ਆ। ਇਹ ਜਿਹੜਾ ਪਾਸਟਰ ਅੰਕੁਰ ਨਰੂਲਾ ਆ, ਇਹ ਡੈਮੀਗੋਡਸ ਬਣੇ ਹੋਏ ਆ। ਜੇ ਤੁਸੀਂ ਥੋੜਾ ਜਿਹਾ ਡਿਟੇਲ ਦੇਖੋ ਤੇ ਉਹਦੇ ਵਿੱਚ ਤੁਸੀਂ ਦੇਖੋ ਇਹ ਬਾਈਬਲ ਦੀਆਂ ਸਟੈਂਡਿੰਗਸ ਤੇ ਕਿੱਥੇ ਖੜਦੇ ਆ। ਜਿਹੜਾ ਪ੍ਰੋਟੈਸਟੈਂਟ ਰਿਲੀਜਨ ਇਵੋਲਵ ਹੋਇਆ, ਜੇ ਤੁਸੀਂ ਮਾਰਟਿਨ ਲੂਥਰ ਕਿੰਗ ਤੋਂ ਬਾਅਦ ਉਹ ਪ੍ਰੋਟੈਸਟੈਂਟਸ ਦੀ ਐਵੋਲੂਸ਼ਨ ਵੀ ਦੇਖੋ, ਜੇ ਤੁਸੀਂ ਕੁਝ ਵੀ ਦੇਖਦੇ ਹੋ ਤਾਂ ਸਾਇੰਟੀਫਿਕ ਟੈਂਪਰਾਮੈਂਟ, ਰੈਸ਼ਨੈਲਿਟੀ, ਉਹ ਤਾਂ ਉਹਨਾਂ ਚੀਜ਼ਾਂ ਨੂੰ ਪ੍ਰਮੋਟ ਕਰ ਰਹੇ ਆ। ਤੇ ਇੱਥੇ ਕੀ ਕਰ ਰਹੇ ਆ, ਤੁਸੀਂ ਸਾਰਾ ਮਖੌਲ ਦੇ ਤੌਰ ਤੇ ਦੇਖ ਸਕਦੇ ਹੋ। ਫਿਰ ਦੂਜੀ ਗੱਲ ਹੈ ਰੂਲ ਆਫ ਲਾਅ।
ਕਿ ਇੱਕ ਸਿਟੀਜ਼ਨ ਦੇ ਲਈ ਅਲੱਗ ਟਰੀਟਮੈਂਟ ਹੈ, ਦੂਜੇ ਦੇ ਲਈ ਅਲੱਗ ਹੈ। ਇਹਨਾਂ ਤੇ ਇੱਕ ਸੌ ਤਰਵੰਜਾ ਏ, ਦੋ ਸੌ ਪਚਾਨਵੇਂ ਦਾ ਪਰਚਾ, that is hate crime, defilement of religion. ਜੇ ਇਹਨਾਂ ਤੇ ਹੋ ਰਿਹਾ ਤੇ ਜਿਹੜੀ ਇਹਨਾਂ ਨੇ ਦਰਖਾਸਤ ਦਿੱਤੀ ਉਹਦੇ ਉੱਤੇ ਐਕਸ਼ਨ ਕਿਉਂ ਨਹੀਂ? ਕਿਉਂਕਿ ਇਸੇ ਤਰੀਕੇ ਨਾਲ ਅਸੀਂ ਉਸ ਪੁਲਿਸ ਅਫੀਸ਼ੀਅਲ ਦੀ ਦਰਖਾਸਤ ਦਿੱਤੀ, ਇਹਨਾਂ ਨੇ ਕੁਝ ਨਹੀਂ ਕੀਤਾ। ਹਾਈ ਕੋਰਟ ਦੇ ਜਿਹੜੀ ਜੁਡੀਸ਼ਰੀ ਹੈ, ਜਦੋਂ ਉਹਨਾਂ ਨੇ ਇਹਨਾਂ ਤੋਂ ਸਟੇਟਸ ਰਿਪੋਰਟ ਮੰਗੀ, ਫਿਰ ਜਾ ਕੇ ਇਹਨਾਂ ਨੇ ਕਿਹਾ ਕਿ ਅਸੀਂ ਉਹਦੇ ਉੱਤੇ ਐਕਸ਼ਨ ਲੈ ਰਹੇ ਹਾਂ। ਇਹਨਾਂ ਦੇ ਨਾਲ ਇਹਨਾਂ ਨੂੰ ਜਿਹੜਾ ਲੀਗਲ ਬੈਕਅਪ ਚਾਹੀਦਾ ਹੋਊਗਾ, ਕਿਉਂਕਿ ਗੱਲ ਮਨੁੱਖਤਾ ਦੀ ਹੈ। ਜਿਹੜੇ ਆਮ ਵਿਚਾਰੇ ਲੋਕ ਨੇ, ਦੇਖੋ ਇਬਰਾਹਿਮ ਮਾਸਲੋ ਇੱਕ ਬੜਾ ਤਕੜਾ ਸਾਈਕੋਲੋਜਿਸਟ ਹੋਇਆ, ਉਹ ਕਹਿੰਦਾ ਕਿਸੇ ਦੀਆਂ ਤੁਸੀਂ ਫਿਜ਼ੀਕਲ ਨੀਡਸ ਨੂੰ ਪੂਰਾ ਕਰਨ ਲੱਗ ਜਾਓ, ਕਈ ਬੰਦੇ ਜਿਹੜੇ ਨੇ ਰੋਟੀ, ਕਪੜਾ ਤੇ ਮਕਾਨ ਦੇ ਵਿੱਚ ਫਸੇ ਹੋਏ ਨੇ। ਅਸੀਂ ਇਹ ਦੱਸਣਾ ਚਾਹੁੰਦੇ ਹਾਂ ਬੰਦਿਆਂ ਦਾ ਕੋਈ ਕਸੂਰ ਨਹੀਂ। ਉਹ ਬੰਦਿਆਂ ਨੂੰ ਜੇ ਪ੍ਰੋਪਰ ਪਿਆਰ ਨਹੀਂ ਮਿਲ ਰਿਹਾ, ਸੁਸਾਇਟੀ ਦੇ ਵਿੱਚ ਇੱਕ ਹਾਇਰਾਰਕੀ ਦੇ ਵਿੱਚ ਉਹਨਾਂ ਨੂੰ ਉਹ ਸਨਮਾਨ ਨਹੀਂ ਮਿਲ ਰਿਹਾ, ਇਹ ਬੰਦੇ ਉਸ ਚੀਜ਼ ਦਾ ਫਾਇਦਾ ਚੱਕ ਰਹੇ ਆ ਤੇ ਆਪਣੇ ਆਪ ਨੂੰ ਇੱਕ ਸੁਪਰ ਗੋਡ ਫਿਗਰ, ਕਿਉਂਕਿ ਬਾਈਬਲ ਦੇ ਵਿੱਚ ਲਿਖਿਆ, ਹੋਰ ਗ੍ਰੰਥਾਂ 'ਚ ਲਿਖਿਆ, ਉਹਨਾਂ ਦੇ ਅਪੋਸਟਲਸ ਕਿਹੜੇ ਕਿਹੜੇ ਨੇ, ਇਹ ਤਾਂ ਹੈ ਹੀ ਨਹੀਂ। Basically they are committing crime against Christianity ਜੇ ਦੇਖਿਆ ਜਾਵੇ।
ਉਹਨਾਂ ਦਾ ਕਹਿਣਾ ਵੀ।
ਅਬੇ ਉਹ ਇੱਥੋਂ ਪ੍ਰੋਪਰ ਅਟਾਇਰ ਸਿੱਖੀ ਵਾਲਾ ਹੈ। ਸ਼੍ਰੋਮਣੀ ਕਮੇਟੀ ਤੋਂ ਦੋ ਦਫਾ ਪੈਸੇ ਦੇ ਕੇ ਤੇ ਉਹਨੇ ਆਪਣਾ ਜਿਹੜਾ ਹੈ ਅ, ਅੰਮ੍ਰਿਤਧਾਰੀ ਹੋਣ ਦਾ ਸਰਟੀਫਿਕੇਟ ਲਿਆ। ਯੂਨੀਵਰਸਿਟੀ ਤੋਂ ਉਹਨੇ ਸਿੱਖਾਂ ਦੇ ਸਾਰੇ ਬੈਨੀਫਿਟ ਲਏ ਔਰ ਗੁਰਸਿੱਖਾਂ ਦੀ ਉਹਦੇ ਘਰ ਵਿਆਹੀ ਹੋਈ ਹੈ। ਨਾਮ ਜਸਵੀਰ ਖਾਨ, ਪਿਓ ਦਾ ਨਾਮ ਭੋਲਾ ਖਾਨ। ਕੀ ਇਹ ਚਾਰ ਸੌ ਵੀਹ ਨਹੀਂ ਹੈ ਸਾਡੀ ਸ਼੍ਰੋ
ਪਰ ਬਾਬਾ ਜੀ, ਥੋੜੇ ਚਿਰ ਪਹਿਲਾਂ ਜਦੋਂ ਜੱਥਾ ਗਿਆ ਸੀ ਪਾਕਿਸਤਾਨ, ਇੱਕ ਐਸਜੀਪੀਸੀ ਦਾ ਮੁਲਾਜ਼ਮ ਖੁਦ ਉੱਥੇ ਜਿਹੜਾ ਨਮਾਜ਼ ਪੜ੍ਹਦਾ ਹੋਇਆ ਨਜ਼ਰ ਆਇਆ, ਉਹਨੇ ਖੁਦ ਵੀਡੀਓ ਪਾਈ।
ਪਾਤਸ਼ਾਹ? ਨਮਾਜ਼ ਇਹ ਜਦੋਂ ਨਮਾਜ਼ ਅਦਾ ਕਰਦਾ ਨਾ, ਉਹ ਇਹ ਕਹਿੰਦਾ ਹੈ ਕਿ ਮੈਂ ਸਵਾਏ ਉਸ ਅੱਲਾ ਤੋਂ ਜਿਹੜਾ ਕੁਰਾਨ ਦਾ ਹੈ। ਮੈਂ ਫਿਰ ਦੱਸਦਾ, ਕੁਰਾਨ ਦਾ ਅੱਲਾ, ਗੁਰੂ ਗ੍ਰੰਥ ਸਾਹਿਬ ਦਾ ਅੱਲਾ ਦੋਨੋਂ ਅਲੱਗ-ਅਲੱਗ ਨੇ। ਇਹ ਕੁਰਾਨ ਦਾ ਜਿਹੜਾ ਅੱਲਾ ਹੈ, ਮੈਂ ਸਿਰਫ ਉਹਨੂੰ ਮੰਨਦਾ, ਮੈਂ ਸਿਰਫ ਮੁਹੰਮਦ ਨੂੰ ਮੰਨਦਾ ਔਰ ਮੈਂ ਕਿਸੇ ਹੋਰ ਨੂੰ ਨਹੀਂ ਮੰਨਦਾ। ਠੀਕ ਹੈ? ਕੀ ਉਹ ਬੰਦਾ ਜਿਹੜਾ ਸਿਰ ਝੁਕਾਇਆ ਹੈ, ਕਿ ਉਹ ਇਸ ਗੱਲ ਦੀ ਤ- ਤਸਦੀਕ ਕਰ ਰਿਹਾ ਕਿ ਮੈਂ ਗੁਰੂ ਸਾਹਿਬ ਨੂੰ ਨਹੀਂ ਮੰਨਦਾ? ਹੁਣ ਇੱਕ ਔਰਤ ਨੇ ਉੱਥੇ ਆ ਕੇ ਕੀਤਾ ਯੋਗਾ, ਸਾਰਾ ਮੀਡੀਆ ਐਕਟਿਵ ਕਰਤਾ ਨਾ ਉੱਥੇ। ਉਹ ਤੋਂ ਬਾਅਦ ਨਮਾਜ਼ ਹੋਈ ਹੈ, ਅਰਦਾਸ ਦੇ ਵਿੱਚ ਬੰਦਾ ਨਮਾਜ਼ ਕਰ ਰਿਹਾ, ਅਸੀਂ ਦਸਾਂ ਗੁਰੂਆਂ ਦਾ ਨਾਮ ਲੈ ਕੇ ਸ਼ਹੀਦਾਂ ਨੂੰ ਯਾਦ ਕਰਕੇ ਅਕਾਲ ਪੁਰਖ ਨੂੰ ਅਰਦਾਸ ਕਰ ਰਹੇ ਹਾਂ ਔਰ ਉਹ ਧੱਜੀਆਂ ਉਡਾ ਰਿਹਾ ਸਾਡੀ ਮਰਿਆਦਾ ਦੀਆਂ, ਔਰ ਇਹ ਨਮਾਜ਼ ਇਹ ਕਹਿ ਰਿਹਾ ਕਿ ਮੈਂ ਨਾ ਕਿਸੇ ਨੂੰ ਨਹੀਂ ਮੰਨਦਾ। ਉੱਥੇ ਮੀਡੀਆ ਚੁੱਪ ਕਿਉਂ ਹੋ ਜਾਂਦਾ ਸਾਰਾ?
ਬਾਬਾ ਜੀ, ਅਸੀਂ ਅਸੀਂ ਅਕਸਰ ਪਹਿਨਾਵੇ ਤੋਂ ਅਗਲੇ ਦਾ ਧਰਮ ਜਾਣਦੇ ਹਾਂ ਕਿ ਅਗਲਾ ਜੇਕਰ ਦਸਤਾਰ ਸਜਾਈ ਤਾਂ ਸਿੱਖ ਆ, ਜੇਕਰ ਉਹਨੇ ਟਿੱਕਾ ਲਗਾਇਆ ਤਾਂ ਉਹ ਹਿੰਦੂ ਧਰਮ ਤੋਂ ਬਿਲੋਂਗ ਕਰਦਾ ਹੋਏਗਾ, ਠੀਕ ਹੈ। ਤੇ ਅ, ਜੇਕਰ ਮੈਂ ਗੱਲ ਕਰਾਂ ਕਿ ਜੇਕਰ ਦਸਤਾਰ ਸਜਾਉਂਦਾ ਹੈ ਕੋਈ ਤਾਂ ਉਹ ਉਹ ਸਿੱਖ ਹੋਏਗਾ ਜਾਂ ਦਸਤਾਰ ਨਹੀਂ ਸਜਾਉਂਦਾ ਤਾਂ ਉਹ ਸਿੱਖ ਨਹੀਂ ਹੋਏਗਾ?
ਦੇਖੋ, ਕਲਗੀਧਰ ਨੇ ਇਹ ਕਿਹਾ ਸੀ ਕਿ ਮੇਰਾ ਜਿਹੜਾ ਖਾਲਸਾ ਦਸ ਲੱਖਾਂ 'ਚ ਪਛਾਣਿਆ ਜਾਏਗਾ।
ਹੂੰ ਹੂੰ
ਹੁਣ ਤੁਹਾਨੂੰ ਤਸਵੀਰ ਦਿਖਾਈ ਹੈ, ਸਵਾਲ ਖਤਮ ਹੋ ਗਿਆ। ਤੁਸੀਂ ਸਭ ਨੇ ਕਹਤਾ ਵੀ ਨਾਂ ਨਹੀਂ ਪਤਾ ਪਰ ਬੰਦਾ ਸਿੱਖ ਹੈ।
ਹੂੰ।
ਪਰ ਉਹ ਤੇ ਮੁਸਲਮਾਨ ਹੈ। ਕੁਰਾਨ ਉਹ ਤੇ ਕੁਰਾਨ ਕੋਸ਼ੀ ਕਰ ਰਿਹਾ, ਉਹ ਤੇ ਉਹਨਾਂ ਨੂੰ ਤਬਲੀਗ ਕਰ ਰਿਹਾ, ਉਹਨਾਂ ਨੂੰ ਦਾਵਤ ਦੇ ਰਿਹਾ ਇਸਲਾਮ ਦੀ। ਪੱਗ ਕਿਹੜੀ ਬੰਨੀ ਹੋਈ ਹੈ ਸਿੱਖਾਂ ਦੀ? ਔਰ ਮੈਂ ਅੱਗੇ ਜਿਵੇਂ ਦਸ ਮਹਾਰਾਜ ਦਾ ਬਚਨ ਹੈ ਕਿ ਹਰਨਾ ਬਾਜਾਂ ਤੇ ਸਿੱਕਦਾਰਾਂ ਇਹਨਾਂ ਪੜਿਆ ਨਾ। ਉਹ ਜਿਹੜਾ ਹਿਰਨ ਫੜਦਾ ਨਾ, ਉਹ ਆਪਣੇ ਹਿਰਨ ਟ੍ਰੇਨ ਕਰਕੇ ਜੰਗਲ 'ਚ ਛੱਡ ਦਿੰਦਾ। ਉੱਥੇ ਇੱਕ ਜਗ੍ਹਾ ਹੁੰਦੀ ਜਿਹਦੇ 'ਚ ਕਲੈਂਪ ਲੱਗੇ ਹੁੰਦੇ ਨੇ।
ਹੁਣ ਉਹਨੂੰ ਤਾਂ ਪਤਾ ਵੀ ਇੱਥੇ ਨਹੀਂ ਐਂਟਰ ਕਰਨਾ, ਬਾਕੀ ਫਸ ਜਾਂਦੇ ਨੇ। ਬਾਜ ਦਾ ਜਿਹੜਾ ਸ਼ਿਕਾਰੀ ਉਹ ਬਾਜ ਹਵਾ ਛੱਡਦਾ, ਉਹਦਾ ਬਾਜ ਘੁੰਮਦਾ ਵੇਖ ਵੇਖ ਬਾਕੀ ਬਾਜ ਵੀ ਆ ਜਾਂਦੇ ਨੇ, ਉਹ ਤੇ ਥੱਲੇ ਆਉਣਾ ਹੀ ਸ਼ਿਕਾਰੀ ਕੋਲ, ਨਾਲ ਬਾਕੀ ਬਾਜ ਵੀ ਲੈ ਆਉਂਦਾ। ਇਹਨਾਂ ਨੇ ਇਹ ਬਾਜ ਛੱਡੇ ਹੋਏ ਨੇ, ਇਹ ਹਿਰਨ ਛੱਡੇ ਹੋਏ ਨੇ ਸਾਨੂੰ ਆਪਣੇ ਕੋਲ ਲਿਆਉਣ ਵਾਸਤੇ। ਹੁਣ ਉਹ ਪੱਗਾਂ ਬੰਨੀਆਂ ਨੇ, ਸਾਡੇ ਨਾਲ ਬਹਿ ਜਾਂਦੇ, ਅਸੀਂ ਗੁ- ਅਸੀਂ ਗੁਰਸਿੱਖ ਭਰਾ ਬਹਿ ਸਮੇਂ ਗੱਲਬਾਤ ਸ਼ੁਰੂ ਕਰ ਦਿੰਦੇ ਹਾਂ। ਉਹ ਪਤਾ ਲੱਗਦਾ ਵੀ ਹੌਲੀ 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 ਸਾਡੀ ਜਿਹੜੀ ਮਾਨਸਿਕਤਾ ਉਹ ਚੇਂਜ ਕਰ ਆਹਿਸਤਾ ਆਹਿਸਤਾ ਕਰਕੇ।
ਬਾਬਾ ਜੀ, ਮੇਨ ਸਤਾਈ ਨੂੰ ਕੀ ਆਪਣਾ ਥੋੜਾ ਦੱਸ ਦਿਓ ਕੀ ਹੈ?
ਸਤਾਈ ਨੂੰ ਅਸੀਂ ਅ, ਉਹਦਾ ਜਿਹੜਾ ਅਨਾਉਂਸਮੈਂਟ ਹੈ ਉਹ ਬਾਬਾ ਜੀ ਕਰਨਗੇ। ਬਾਬਾ ਜੀ ਦੱਸੋ ਕੀ ਆਪਣਾ ਪ੍ਰੋਗਰਾਮ ਸਤਾਈ ਦਾ?
ਸਤਾਈ ਦਾ ਪ੍ਰੋਗਰਾਮ ਇਹ ਆ ਵੀ ਜਿਸ ਤਰ੍ਹਾਂ ਤੁਸੀਂ ਸਾਰੇ ਜਾਣਦੇ ਵੀ ਭਾਈ ਗੁਰਪ੍ਰੀਤ ਸਿੰਘ ਹੁਣਾਂ ਤੇ ਉਹਨਾਂ ਨੇ ਜਲੰਧਰ ਦੇ ਵਿੱਚ ਪਰਚਾ ਦਰਜ ਕਰਵਾਇਆ। ਉਹ ਅਸੀਂ ਅਲਟੀਮੇਟਮ ਦਿੱਤਾ ਹੋਇਆ ਸੀ ਪ੍ਰਸ਼ਾਸਨ ਨੂੰ ਵੀ ਸਤਾਈ ਤਰੀਕ ਤੱਕ ਉਹ ਜਿਹੜਾ ਪਰਚਾ ਇਹਨਾਂ ਦੇ ਦਰਜ ਕੀਤਾ ਗਿਆ ਵੀ ਉਹ ਬਣਦਾ ਨਹੀਂ ਹੈ, ਉਹਨੂੰ ਖਾਰਜ ਕਰਕੇ ਬਣਦੀਆਂ ਧਾਰਾਵਾਂ ਦੇ ਤਹਿਤ ਅੰਕੁਰ ਨਰੂਲੇ ਤੇ ਪਰਚਾ ਦਰਜ ਕੀਤਾ ਜਾਵੇ। ਜੇ ਪ੍ਰਸ਼ਾਸਨ ਨਹੀਂ ਕਰਦਾ ਤੇ ਸਤਾਈ ਤਰੀਕ ਨੂੰ ਸਵੇਰੇ ਅੱਠ ਵਜੇ ਗੋਲਡਨ ਗੇਟ ਅੰਮ੍ਰਿਤਸਰ ਤੋਂ ਜਿਹੜਾ ਇਹ ਤਰਨਤਾਰਨ, ਗੁਰਦਾਸਪੁਰ, ਅੰਮ੍ਰਿਤਸਰ, ਇਹ ਸਾਰੀ ਜਿਹੜੀ ਇੱਧਰ ਦੀ ਬੈਲਟ ਹੈ, ਇੱਥੇ ਇਕੱਠੀ ਹੋ ਕੇ ਅੱਠ ਵਜੇ ਜਲੰਧਰ ਨੂੰ ਚਾਲਾ ਪਾਊਗੀ। ਬਾਕੀ ਜੇ ਜਿਹੜਾ ਨੇ ਇੱਧਰੋਂ ਫਰੀਦਕੋਟ ਸਾਈਡ ਤੋਂ ਆਉਣਾ, ਸੰਗਰੂਰ ਸਾਈਡ, ਬਰਨਾਲਾ, ਮਲੇਰਕੋਟਲਾ, ਲੁਧਿਆਣਾ, ਰੋਪੜ ਸਾਈਡ ਤੋਂ, ਬਾਕੀ ਜ਼ਿਲ੍ਹਿਆਂ 'ਚ ਉਹ ਸਾਰੇ ਲੁਧਿਆਣੇ ਬੀ ਐਮ ਸੀ ਚੌਂਕ ਦਸ ਵਜੇ ਦਾ ਟਾਈਮ ਰੱਖਿਆ ਗਿਆ। ਉੱਥੇ ਦਸ ਵਜੇ ਪਹੁੰਚ ਕੇ ਜਿਹੜਾ ਉਹ ਬੀ ਐਮ ਸੀ ਚੌਂਕ ਰੋਕ ਦਿੱਤਾ ਜਾਊਗਾ।
ਉਹ ਜਿਹੜੇ ਉਧਰੋਂ ਆ ਰਹੇ ਨੇ,
ਉਹਨਾਂ ਨੇ ਜਿਹੜੇ ਲੁਧਿਆਣੇ ਤੋਂ ਆ ਰਹੇ ਆ ਜਾਂ ਪਟਿਆਲੇ ਤੋਂ ਆ ਰਹੇ, ਫਤਿਹਗੜ੍ਹ ਸਾਹਿਬ ਤੋਂ, ਰੋਪੜ ਤੋਂ, ਉਹ ਸਿੱਧੇ ਬੀ ਐਮ ਸੀ ਚੌਂਕ ਜਲੰਧਰ ਆਉਣਗੇ ਸਵੇਰੇ ਦਸ ਵਜੇ। ਫਰੀਦਕੋਟ ਏਰੀਆ ਹੋ ਗਿਆ, ਇੱਧਰਲਾ ਆਪਣਾ ਬਠਿੰਡਾ ਏਰੀਆ ਆ, ਫਿਰੋਜ਼ਪੁਰ ਸਾਰਾ, ਜਿਹੜਾ ਤਰਨਤਾਰਨ, ਗੁਰਦਾਸਪੁਰ, ਪਠਾਨਕੋਟ, ਅੰਮ੍ਰਿਤਸਰ ਦੇ ਜਿਹੜੇ ਸੰਗਤ ਆ, ਉਹ ਗੋਲਡਨ ਗੇਟ ਤੇ ਅੱਠ ਵਜੇ ਸਵੇਰੇ ਇਕੱਠੀ ਹੋਊਗੀ। ਜਿੰਨੇ ਦਿਨ ਤੱਕ ਇਹ ਪਰਚਾ ਆਪਣਾ ਖਾਰਜ ਕਰਕੇ ਤੇ ਅੰਕੁਰ ਨਰੂਲੇ ਦੇ ਪਰਚਾ ਦਰਜ ਕਰਕੇ ਉਹਨੂੰ ਗ੍ਰਿਫਤਾਰ ਨਹੀਂ ਕਰਦੇ, ਉਹਨੇ ਦਿਨ ਬੀ ਐਮ ਸੀ ਚੌਂਕ ਬੰਦ ਰਹੂਗਾ, ਜਾਰੀ ਰਹੂਗਾ,
ਧਰਨਾ ਜਾਰੀ ਰਹੂਗਾ,
ਰੋਡ ਬਲੋਕ ਰਹਿਣਗੇ ਹਾਈਵੇ ਬੰਦ ਰਹੇਗਾ।
ਬਲੌਕ ਰਹੂਗਾ, ਜਿੱਥੇ ਵੀ ਚੌਂਕ ਹੈ ਚੌਂਕ ਬੰਦ ਰੱਖਾਂਗੇ।
ਅਪੀਲ ਕੋਈ
ਸੰਗਤ ਨੂੰ ਕੋਈ ਅਪੀਲ ਜਾਂ ਕੋਈ ਨੰਬਰ ਸ਼ੇਅਰ ਕਰਨਾ ਚਾਹੋਗੇ?
ਹਾਂ, ਭਾਈ ਗੁਰਪ੍ਰੀਤ ਸਿੰਘ ਜੀ ਦਾ ਨੰਬਰ ਹੈਗਾ ਵਾ ਸਾਰਿਆਂ ਕੋਲ, ਇਹ ਨੰਬਰ ਸ਼ੇਅਰ ਵੀ ਕਰ ਦਿੰਦੇ ਆ, ਨਾਲ ਲਾ ਲਿਓ ਤੁਸੀਂ ਤੇ ਸਾਰੇ ਇਹਨਾਂ ਨਾਲ ਸੰਪਰਕ ਕਰ ਸਕਦੇ ਆ। ਹੋਰ ਭਾਈ ਜੋਗਾ ਸਿੰਘ ਜੀ ਵਡਾਲਾ ਅਤੇ ਉੱਥੋਂ ਭਾਈ ਦਵਿੰਦਰ ਸਿੰਘ ਜੀ, ਬਾਕੀ ਬਲਵੀਰ ਸਿੰਘ ਚੀਮੇ ਹਣੀ, ਸਾਰੇ ਜਿੰਨੇ ਵੀ ਉਹ
ਨਾਮ ਦੱਸ ਦਿਓ ਬਾਬਾ ਜੀ।
ਤੇ ਬਾਕੀ ਅਸ਼ਵਨੀ ਜੀ ਮਹਾਰਾਜ ਹੈਗੇ ਨੇ, ਸ਼ਰਮਾ ਜੀ ਹੈਗੇ ਨੇ, ਤੇ
ਇੱਥੇ ਸੁਨੀਲ ਜੀ ਮਹਾਰਾਜ ਆਏ ਆ ਆਪਣਾ ਘਣਪੁਰ ਕਾਲਿਆਂ ਤੋਂ ਅਤੇ ਸ਼ਰਮਾ ਜੀ ਆਏ ਹੋਏ ਨੇ, ਬਾਕੀ ਸਾਰੇ
ਕਿਹੜੀ ਕਿਹੜੀ ਜਥੇਬੰਦੀ ਵੱਲੋਂ ਆਪਣੀ ਹਮਾਇਤ ਦਿੱਤੀ ਗਈ?
ਤਕਰੀਬਨ ਫੁੱਲ ਸਪੋਰਟ ਆ ਸਾਰਿਆਂ ਵੱਲੋਂ,
ਤੁਸੀਂ ਪੂਰਾ ਪੰਜਾਬ ਹੀ ਲੈ ਕੇ ਚੱਲੋ।
ਸਾਰੀਆਂ ਜਥੇਬੰਦੀਆਂ ਵੱਲੋਂ ਫੁੱਲ ਸਪੋਰਟ ਹੋਈ, ਸਾਰੇ ਹੀ ਆ ਰਹੇ।
ਉਹਨੂੰ ਆਪਣੇ ਮਹਿਕਮੇ ਕੋਲੋਂ ਪਰਮਿਸ਼ਨ ਲੈਣੀ ਪੈਂਦੀ ਆ। ਜੇ ਪੁਲਿਸ ਮਹਿਕਮੇ 'ਚ ਜਿੱਦਾਂ ਭਾਈ ਸਾਹਿਬ ਨੇ ਆਖਿਆ ਵੀ ਉਹ ਸ਼੍ਰੀ ਦਰਬਾਰ ਸਾਹਿਬ, ਸ਼੍ਰੀ ਦੁਰਗਿਆਣਾ ਮੰਦਿਰ, ਸ਼੍ਰੀ ਸ਼ਨੀ ਮੰਦਿਰ ਦੇ ਬਾਹਰ ਯੂਨੀਫਾਰਮ ਦੇ ਵਿੱਚ ਪ੍ਰੇਅਰ ਕਰ ਰਿਹਾ ਹੈ, ਉਹਨੇ ਆਪਣੇ ਮਹਿਕਮੇ ਕੋਲ ਪਰਮਿਸ਼ਨ ਲਈ ਆ, ਮਹਿਕਮੇ ਨੇ ਪਰਮਿਸ਼ਨ ਦਿੱਤੀ ਉਹਨੂੰ। ਇੱਕ ਪੀਪੀਆਰ punjab ਪੁਲਿਸ ਰੂਲ ਹੈਗੀ ਚੌਦਾਂ ਤੇਤੀ, ਉਹਦੇ ਤਹਿਤ ਡੀਜੀਪੀ ਪਰਮਿਸ਼ਨ ਦਿੰਦਾ ਆ ਕਿ ਇਸ ਬੰਦੇ ਨੂੰ ਅਸੀਂ ਆਗਿਆ ਦਿੰਦੇ ਵੀ ਤੂੰ ਆਹ ਕੰਮ ਕਰ ਸਕਦਾ ਆ। ਉਹਨੇ ਪਰਮਿਸ਼ਨ ਲਈ ਆ? ਕੋਈ ਪਰਮਿਸ਼ਨ ਨਹੀਂ ਹੈਗੀ।
ਇਸ ਇਹਦੇ ਵਿੱਚ ਨੈਕਸਲ ਬੜਾ ਤਗੜਾ ਹੈਗਾ ਆ। ਵੱਡੇ ਵੱਡੇ ਅਫਸਰ ਆਪਣੇ ਧਰਮ ਕੀਤੇ ਨੇ ਕਿ ਉਹ ਵੀ ਆਪਣੇ ਨਾਂ ਦੇ ਮਗਰ ਕੁਮਾਰ, ਸਿੰਘ, ਕੌਰ ਲਾਏ ਹੋਏ ਨੇ। ਕਿ ਉਹਨਾਂ ਨੇ ਮਹਿਕਮੇ ਤੋਂ, ਉਹਨਾਂ ਅਫਸਰਾਂ ਨੇ ਵੀ ਕੋਈ ਮਨਜ਼ੂਰੀ ਲਈ ਹੈ ਕਿ ਅਸੀਂ ਧਰਮ ਪਰਿਵਰਤਨ ਕੀਤਾ ਆ? ਚੰਦ ਦਿਨਾਂ ਦੇ ਵਿੱਚ ਇਸ ਚੀਜ਼ ਦੀ ਵੀ ਅਸੀਂ ਆਰ ਟੀ ਆਈ ਪਾ ਕੇ ਜਿਨ੍ਹਾਂ ਨੇ ਧਰਮ ਪਰਿਵਰਤਨ ਕੀਤੇ ਹੋਏ ਨੇ, ਕਿਸੇ ਮਹਿਕਮੇ ਦਾ ਵੀ ਹੋਵੇ, ਅਸੀਂ ਉਹਦੀ ਆਰ ਟੀ ਕਢਵਾ ਰਹੇ ਹਾਂ ਕਿ ਇਹਨਾਂ ਨੇ ਮਹਿਕਮੇ ਤੋਂ ਪਰਮਿਸ਼ਨ ਲਈ ਆ,
ਇੱਧਰ ਦੀ ਆ ਜਾਓ,
ਆ ਗਏ ਨੇ ਮਹਾਰਾਜ।
ਜਦ ਕਿ ਡੀਜੀਪੀ ਪੰਜਾਬ ਪਰਮਿਸ਼ਨ ਦੇ ਸਕਦਾ, ਪੰਜਾਬ ਪੁਲਿਸ ਦਾ ਹੋਵੇ, ਕਿਸੇ ਮਹਿਕਮੇ ਦਾ ਹੋਵੇ, ਉਹਨੂੰ ਉਹਦਾ ਚੀਫ ਪਰਮਿਸ਼ਨ ਦੇ ਸਕਦਾ ਹੈ।
ਉਹਨਾਂ ਨੂੰ ਬੋਲ
ਇਹਨਾਂ ਨੇ ਕਿਸੇ ਕੋਲ ਪਰਮਿਸ਼ਨ ਨਹੀਂ ਲਈ, ਮਹਿਕਮੇ 'ਚ ਵੀ ਬੈਨੀਫਿਟ ਲੈ ਰਹੇ ਨੇ,
ਆ ਆ ਤੁਸੀਂ ਤੇ ਬੋਲ ਲਿਆ ਜਾਂ ਹੋਰ ਬੋਲਣਾ
ਮਹਾਰਾਜ,
ਉਦੋਂ ਧਰਮ ਪਰਿਵਰਤਨ ਵੀ ਕੀਤਾ ਹੋਇਆ ਆ।
ਥੋੜਾ ਬੋਲ ਲਓ ਤੁਸੀਂ।
ਹਾਂਜੀ,
ਇਸ ਕਰਕੇ ਜਿਹੜੇ ਇਹਨਾਂ ਦਾ ਨੈਕਸਲ ਆ, ਹਰ ਇੱਕ ਮਹਿਕਮੇ ਦੇ ਵਿੱਚ ਵੜਿਆ ਹੋਇਆ ਹੈ। ਅਸੀਂ ਚੰਦ ਦਿਨਾਂ ਦੇ ਵਿੱਚ ਉਹ ਉਹਦਾ ਪਰਦਾ ਫਾਸ਼ ਕਰਾਂਗੇ।
ਠੀਕ ਠੀਕ ਅਕਾਲ।
ਜੀ ਜੈ ਵਾਲਮੀਕੀ ਜੀ, ਜੈ ਗੁਰੂ ਗਿਆਨਨਾਥ ਜੀ। ਸੋ ਅੱਜ ਜਿਹੜੀ ਪ੍ਰੈਸ ਕਾਨਫਰੰਸ ਆ, ਕਿਉਂਕਿ ਇਹੀ ਸਭ ਤੋਂ ਵੱਡੀ ਗੱਲ ਹੈ, ਪਖੰਡਵਾਦ ਦੇ ਅਗੇਂਸਟ ਹਮੇਸ਼ਾ ਰਹੇ ਆ। ਸੋ ਇਸ ਕਰਕੇ ਜਿਹੜਾ ਆ ਸਤਾਈ ਤਰੀਕ ਨੂੰ ਜਿਹੜਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ, ਉਹ ਪੂਰਨ ਤੌਰ ਤੇ ਪਖੰਡਵਾਦ ਦੇ ਅਗੇਂਸਟ ਕੀਤਾ ਜਾਏਗਾ।
ਜਲੰਧਰ ਹੈਗਾ ਵਾ।
ਜਲੰਧਰ।
ਜਲੰਧਰ ਜਲੰਧਰ ਵਿਖੇ ਕੀਤਾ ਤੇ ਅਸੀਂ ਸਾਰੇ ਜਣੇ ਅੰਮ੍ਰਿਤਸਰ ਤੋਂ ਅੱਠ ਵਜੇ ਗੋਲਡਨ ਗੇਟ ਤੋਂ ਇਕੱਠੇ ਹੋ ਕੇ ਇੱਕ ਵੱਡੀ ਤਾਦਾਦ ਦੇ ਨਾਲ ਆਪਣਾ ਪੂਰਾ ਜਿਹੜਾ ਬਲ ਲੈ ਕੇ ਜਿਹੜਾ ਆ ਉਹ ਜਲੰਧਰ ਵਿਖੇ ਜਿਹੜਾ ਸ਼ਮੂਲੀਅਤ ਕੀਤੀ ਜਾਏਗੀ, ਕਿਉਂਕਿ ਅਸੀਂ ਪੂਰਨ ਤੌਰ 'ਤੇ ਅਸੀਂ ਇੱਕੋ ਗੱਲ ਕਹਿਣਾ ਚਾਹੁੰਦੇ ਹਾਂ, ਇਹਨਾਂ ਜਿਹੜੇ ਫੇਕ ਪ੍ਰਚਾਰਕ ਮੈਂ ਸਮਝਦਾ ਆਪਣੇ ਆਪ ਨੂੰ ਪਿੰਡਾਂ 'ਚ ਲੋਕਾਂ ਨੂੰ ਵਗਲਾ ਕੇ ਆਪਣੇ ਪਿੱਛੇ ਲਾ ਰਹੇ ਨੇ, ਸੋ ਉਹਨਾਂ ਨੂੰ ਦੱਸਣਾ ਚਾਹੁੰਦਾ ਕਿ ਸਾਡੀਆਂ ਦਸਤਾਰਾਂ ਨੂੰ ਤੁਸੀਂ ਪਿੰਡਾਂ ਦੇ ਵਿੱਚ ਜਿਹੜਾ ਯੂਜ਼ ਸਾਡੇ ਅਗੇਂਸਟ ਕੀਤਾ ਜਾ ਰਿਹਾ ਹੈ।
ਇਹ ਅੱਠ ਵਜੇ ਆਪਾਂ ਇਕੱਠੇ ਹੋਵਾਂਗੇ ਗੋਲਡਨ ਗੇਟ।
ਇਸ ਕਰਕੇ ਜਿਹੜਾ ਆ ਇਹ ਵੱਡੇ ਪੱਧਰ 'ਤੇ ਹਮੇਸ਼ਾ ਸਮਾਜ ਨੂੰ ਇਕੱਤਰਤਾ ਕਰਕੇ ਇਹਨਾਂ ਦਾ ਪੂਰਨ ਵਿਰੋਧ ਕਰਨਾ ਚਾਹੀਦਾ ਹੈ। ਮੈਂ ਆਪਣੇ ਭਾਈਚਾਰੇ ਨੂੰ, ਹਰ ਜਥੇਬੰਦੀ ਨੂੰ ਅਪੀਲ ਕਰਦਾ ਕਿ ਤੁਸੀਂ ਬਾਹਰ ਨਿਕਲੋ, ਘਰਾਂ 'ਚੋਂ ਬਾਹਰ ਨਿਕਲੋ, ਕਿਉਂਕਿ ਅੱਜ ਦੀ ਡੇਟ 'ਚ ਜ਼ਰੂਰਤ ਹੈ ਪਖੰਡਵਾਦ ਦੇ ਅਗੇਂਸਟ ਜਿਹੜੀ ਆ ਆਪਣੀ ਆਵਾਜ਼ ਬੁਲੰਦ ਕਰਨ ਦੀ। ਅੱਜ ਜਿਹੜਾ ਭਾਈਚਾਰਾ, ਅੱਜ ਸਾਰੀਆਂ ਜਥੇਬੰਦੀਆਂ ਨੇ ਜੋ ਮੁਹੱਈਆ ਕੀਤਾ ਏਕਤਾ ਸੰਗਠਿਤਾ ਕਰਕੇ ਕਿ ਇਹਨਾਂ ਦੇ ਖਿਲਾਫ ਜਿਹੜੀ ਆਵਾਜ਼ ਬੁਲੰਦ ਕੀਤੀ ਹੈ, ਸੋ ਇਸੇ ਤਰ੍ਹਾਂ ਪੰਜਾਬ ਦੇ ਹਰ ਘਰ ਤੱਕ ਜਿਹੜੀ ਆ ਅਸੀਂ ਇਸ ਦੇ ਅਗੇਂਸਟ ਜਿਹੜੀ ਆ ਆਵਾਜ਼ ਬੁਲੰਦ ਕਰਾਂਗੇ। ਜੈ ਵਾਲਮੀਕੀ, ਜੈ ਗੁਰੂ।
ਆ ਜਿਹੜੀ ਮੈਂ ਗੱਲ ਕੀਤੀ ਆ, ਸਾਰੇ ਦੇਖੋ, ਇਹਨੂੰ ਜ਼ੂਮ ਕਰੋ।
ਇਹ ਨਾਮ ਕੀ ਹੈ?
ਇਹ ਜਸਵੀਰ ਖਾਨ।
ਇਹ ਨਾ ਜਸਵੀਰ ਖਾਨ ਹੈ ਔਰ ਇਹਨੇ ਐਸ ਜੀ ਪੀ ਸੀ ਤੋਂ ਪੈਸੇ ਦੇ ਕੇ ਦੋ ਦਫਾ ਇਹਨੇ ਆਪਣਾ ਜਿਹੜਾ ਗੁਰਸਿੱਖੀ ਦਾ ਸਰਟੀਫਿਕੇਟ ਲਿਆ ਹੈ ਔਰ ਜਿੰਨੇ ਗੁਰਸਿੱਖਾਂ ਵਾਸਤੇ ਬੈਨੀਫਿਟ ਸੀਗੇ ਯੂਨੀਵਰਸਿਟੀ 'ਚ, ਇਹਨੇ ਉਹ ਖਾਧੇ ਨੇ। ਔਰ ਸਿੱਖਾਂ ਦੀ ਕੁੜੀ ਇਹਦੇ ਘਰ ਵਿਆਹੀ ਹੋਈ ਹੈ। ਇਹਦਾ ਨਾਂ ਜਸਵੀਰ ਖਾਨ ਹੈ ਔਰ ਪਿਓ ਦਾ ਨਾਂ ਭੋਲਾ ਖਾਨ ਹੈ। ਮੈਂ ਪੁੱਛਣਾ ਚਾਹੁੰਦਾ ਕਿ ਇਹ ਚਾਰ ਸੌ ਵੀਹ ਸੀ ਨਹੀਂ ਤੇ ਹੋਰ ਕੀ ਹੈ?
ਡਾਕੂਮੈਂਟ ਤੇ ਖਾਨ ਹੈ।
ਹਾਂਜੀ, ਡਾਕੂਮੈਂਟ ਤੇ ਖਾਨ ਹੈ।
ਰਾਵੇ ਦਾ ਸਿੱਖ ਆ।
ਐਸਜੀਪੀਸੀ ਨੇ ਫਿਰ ਕਿੱਦਾਂ ਜਾਰੀ ਕਰਤੇ?
ਸਿੱਖੀ ਧਰਮ ਦਾ ਲੱਭਾ ਬੈਨੀਫਿਟ ਨਾ।
ਉਹਨੇ ਬਣਵਾਏ, ਨਕਲੀ ਸਰਟੀਫਿਕੇਟ ਬਣਵਾ ਕੇ ਆਪਣੇ ਯੂਨੀਵਰਸਿਟੀ ਨੂੰ ਪੇਸ਼ ਕੀਤੇ ਨੇ, ਪੰਜਾਬੀ ਯੂਨੀਵਰਸਿਟੀ ਪਟਿਆਲਾ।
ਕਿਹੜੀ ਯੂਨੀਵਰਸਿਟੀ 'ਚ?
ਬੈਨੀਫਿਟ।
ਸੋ ਇਹ ਚਾਰ ਸੌ ਵੀਹ ਸੀ ਚੱਲਦੀ ਪਈ ਸਾਡੇ ਨਾਲ, ਇਹਦੇ ਖਿਲਾਫ ਸਾਡੀ।